ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੁਰਦਾਸਪੁਰ ਦੇ ਜ਼ਿਲ੍ਹਾ, ਸ਼ਹਿਰ ਬਟਾਲਾ ਵਿੱਚ ਸਾਰੇ ਖੜ੍ਹੇ ਹਾਂ। ਇੱਥੇ ਪਿਛਲੇ 5 ਨਹੀਂ, ਪਿਛਲੇ 10 ਸਾਲਾਂ ਤੋਂ ਤੇ ਲਗਭਗ 10-15 ਸਾਲ ਤੋਂ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ, ਸਾਰਾ ਸ਼ਹਿਰ ਟੁੱਟਾ ਪਿਆ। ਤੇ ਇੱਕ ਸਭ ਤੋਂ ਜਿਹੜੀ ਮਹੱਤਵਪੂਰਨ ਗੱਲ ਇਹ ਆ ਕਿ ਇੱਥੇ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਸੀ। ਕਦੇ ਇਹ ਸ਼ਹਿਰ ਲੋਕਾਂ ਦੇ ਕਹਿਣ ਮੁਤਾਬਕ, ਆਵਾਮ ਦੇ ਕਹਿਣ ਮੁਤਾਬਕ ਇੰਡਸਟਰੀ 'ਚ ਨੰਬਰ 1 ਸੀ। ਕਦੇ ਏਸ਼ੀਆ ਦੇ ਜਿਹੜੇ ਨਕਸ਼ੇ ਤੇ ਦਸਤਕ ਦਿੰਦਾ ਸੀ। ਉਸ ਤੋਂ ਬਾਅਦ ਇੱਥੇ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ। ਵੇਖੋ, ਦੋ ਗੁਰੂ ਨਾਨਕ ਸਾਹਿਬ ਦੇ ਜਿਹੜੇ ਜਨਮ ਸਥਾਨ ਤੇ ਉਹਨਾਂ ਦਾ ਜੋਤੀ ਜੋਤ ਸਥਾਨ ਹੈ, ਉਹ ਦੋਨੋਂ ਪਾਕਿਸਤਾਨ 'ਚ, ਤੇ ਇੱਕੋ ਇੱਕ ਹਿੰਦੁਸਤਾਨ 'ਚ ਸਭ ਤੋਂ ਵੱਡਾ ਸਥਾਨ ਹੈ ਜਿੱਥੇ ਉਹਨਾਂ ਦੇ ਵਿਆਹ ਵੀ ਹੋਇਆ ਤੇ ਉਹ ਬਟਾਲੇ ਦੇ ਲਾਗੇ ਚਾਗੇ ਬਹੁਤ ਜ਼ਿਆਦਾ ਜਿਹੜੇ ਪਿੰਡਾਂ 'ਚ ਵੀ ਰਹੇ। ਤੇ ਅਚਲ ਸਾਹਿਬ ਜਿਹੜਾ ਇੱਕ ਧਾਮ ਹੈ ਚਲੇਸ਼ਵਰ, ਉੱਥੇ ਵੀ ਉਹ ਆਏ, ਉਹਨਾਂ ਦੇ ਉੱਥੇ ਵੀ ਚਰਨ ਪਏ, ਫਲਾਹੀ ਸਾਹਿਬ ਗੁਰਦੁਆਰਾ ਸਾਹਿਬ ਵੀ ਉੱਥੇ ਗਏ। ਤੇ ਸਭ ਤੋਂ ਵੱਡਾ ਹੋਣ ਕਰਕੇ ਨਾ ਸੈਂਟਰ ਗੌਰਮੈਂਟ ਇੱਥੇ ਕੁਝ ਕਰ ਰਹੀ ਹੈ। ਉਹਨਾਂ ਨੇ ਸੁਲਤਾਨਪੁਰ ਲੋਧੀ ਨੂੰ, ਚਲੋ ਚੰਗੀ ਗੱਲ ਆ, ਕਰਨਾ ਚਾਹੀਦਾ, ਕੀਤਾ। ਨਾਲ ਉਹਨਾਂ ਨੇ ਡੇਰਾ ਬਾਬਾ ਨਾਨਕ ਨੂੰ ਲਿਆ ਜਿੱਥੇ ਗੁਰੂ ਨਾਨਕ ਸਾਹਿਬ ਦਾ ਚੋਲਾ ਸੀ। ਇੱਥੇ ਉਹਨਾਂ ਨੇ ਬਿਲਕੁਲ ਇਗਨੋਰ ਕਰ ਦਿੱਤਾ। ਲੇਕਿਨ ਪੰਜਾਬ ਗੌਰਮੈਂਟ ਦੇ ਦਾਅਵੇ ਜ਼ਰੂਰ ਨੇ ਕਿ ਅਸੀਂ ਆਪਣੇ ਤੌਰ ਤੇ ਸੈਂਟਰ ਗੌਰਮੈਂਟ ਕੋਲ ਜਿਹੜੇ ਫੰਡ ਨੇ ਉਹ ਮੰਗ ਰਹੇ ਹਾਂ, ਲੇਕਿਨ ਉਹ ਫੰਡ ਜਿਹੜੇ ਮੁਹੱਈਆ ਨਹੀਂ ਕਰ ਰਹੇ। ਨਾ ਹੀ ਉਹਨਾਂ ਨੂੰ 550ਵਾਂ ਸਾਲਾ ਜਿਹੜਾ ਆਗਮਨ ਪੁਰਬ ਹੈ ਉਹਦੇ ਲਈ ਬਟਾਲੇ ਨੂੰ ਅਹਿਮੀਅਤ ਦਿੱਤੀ ਜਾ ਰਹੀ ਹੈ ਤੇ ਨਾ ਹੀ ਉਹਨੂੰ ਮੁੱਖ ਰੱਖਿਆ ਜਾ ਰਿਹਾ। ਲੇਕਿਨ ਇਸ ਸਭ ਦੇ ਬਾਵਜੂਦ ਬਟਾਲੇ ਲਈ ਜਿਹੜਾ ਸੀਵਰੇਜ ਦਾ ਕੰਮ ਸੀ ਜਾਂ ਡਿਵੈਲਪਮੈਂਟ ਦਾ ਕੰਮ ਸੀ, ਜਿਹੜਾ ਕਿ ਸ਼ਹਿਰ ਬਹੁਤ ਬੁਰੀ ਤਰ੍ਹਾਂ ਬੱਤਰ ਬਣਿਆ ਸੀ। ਅਸੀਂ ਅੱਗੇ Vishav TV ਤੇ ਤੁਹਾਨੂੰ ਸਾਰਿਆਂ ਨੂੰ ਵਿਖਾਇਆ ਕਿ ਕਿਸ ਤਰ੍ਹਾਂ ਇੱਥੇ ਵਿਸ਼ਵਾਮਿੱਤਰ ਸੇਖੜੀ ਮਾਰਗ, ਜਿਹੜੇ ਕਿ ਇੱਥੋਂ ਦੇ ਸਾਬਕਾ MLA ਨੇ ਤੇ ਸੰਸਦੀ ਸਕੱਤਰ ਵੀ ਰਹੇ ਨੇ, ਉਹਨਾਂ ਦੇ ਪਿਤਾ ਦੇ ਨਾਂ ਤੇ ਸੀ। ਉੱਥੇ ਵੀ ਗੋਡੇ ਗੋਡੇ ਪਾਣੀ ਸੀ ਤੇ ਉੱਥੋਂ ਲੋਕ ਜਿਹੜੇ ਨੇ ਘਰਾਂ 'ਚ ਰਹਿ ਰਹੇ ਸੀ, ਉਹ ਬੱਤਰ ਜ਼ਿੰਦਗੀ ਬਤੀਤ ਕਰ ਰਹੇ ਸੀ, ਕਿਉਂਕਿ ਉਹਨਾਂ ਉੱਥੇ ਇੰਨਾ ਬੁਰਾ ਹਾਲ ਸੀ ਕਿ 10 ਸਾਲ ਤੋਂ ਲਗਾਤਾਰ ਸੀਵਰੇਜ ਦਾ ਗੰਦਾ ਪਾਣੀ, ਗੰਦੀ ਬਦਬੂ ਉਹਨਾਂ ਦੇ ਘਰਾਂ 'ਚ ਜਾ ਰਹੀ, ਉੱਥੇ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਸੀ। ਹੁਣ ਜਦੋਂ ਲੋਕਾਂ ਨੇ ਪ੍ਰੋਟੈਸਟ ਕੀਤਾ, ਜਿੱਥੇ ਇੱਕ ਬੰਨੇ ਲੋਕਾਂ ਦਾ ਪ੍ਰੋਟੈਸਟ ਸੀਗਾ, ਉੱਥੇ ਨਾਲ ਹੀ ਇੱਥੋਂ ਸੇਖੜੀ ਸਾਹਿਬ ਦਾ ਦਾਅਵਾ ਸੀ ਕਿ ਮੈਂ ਨਾਲ ਹੋ ਕੇ ਆਵਾਜ਼ ਉਠਾਈ ਏ। ਜਿਹੜੇ ਇੱਥੋਂ ਦੇ MP ਨੇ ਜਾਖੜ ਸਾਹਿਬ, ਉਹਨਾਂ ਕਿਹਾ ਕਿ ਮੈਂ ਲੋਕਾਂ ਦਾ ਦਰਦ ਜਿਹੜਾ ਉਹ ਸਮਝਿਆ। ਨਾਲ ਹੀ ਅਮਰਦੀਪ ਸਿੰਘ ਚੀਮਾ ਨੇ, ਪੰਜਾਬ ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ, ਉਹਨਾਂ ਕਿਹਾ ਜੀ ਮੈਂ ਆਵਾਜ਼ ਉਠਾਈ ਹੈ। ਲੇਕਿਨ ਸਾਨੂੰ ਜਿਹੜੇ ਸੂਤਰਾਂ ਤੋਂ ਵੀ ਪਤਾ ਲੱਗਾ ਤੇ ਲੋਕਾਂ ਨੇ ਵੀ ਦੱਸਿਆ ਕਿ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਜਿਨ੍ਹਾਂ ਬਾਰੇ ਕਿ ਕੈਬਨਿਟ ਮੰਤਰੀ ਨੇ, ਜਿਨ੍ਹਾਂ ਬਾਰੇ ਇਹ ਕਿਹਾ ਜਾ ਰਿਹਾ ਕਿ ਆਉਣ ਵਾਲੇ ਹੋ ਸਕਦਾ ਇੱਥੋਂ ਇਲੈਕਸ਼ਨ ਲੜਨ, ਇਲੈਕਸ਼ਨ ਤੇ ਪਤਾ ਨਹੀਂ ਲੜਨ ਕਿ ਨਹੀਂ ਲੜਨ, ਲੇਕਿਨ ਲੋਕਾਂ ਦੀ ਮੰਗ ਸੀ ਕਿ ਜੇ ਤ੍ਰਿਪਤ ਬਾਜਵਾ ਜੀ ਇੱਥੇ ਕੰਮ ਕਰਾਉਣ ਲੱਗੇ ਆ, ਵਧੀਆ ਕੰਮ ਕਰਾਉਣ ਲੱਗੇ ਆ ਤੇ ਕਰਾਉਣਾ ਚਾਹੀਦਾ, ਕਿਉਂਕਿ ਲੋਕਾਂ ਦੀ, ਬਟਾਲੇ ਦੀ ਆਵਾਮ ਦੀ ਇਹ ਮੰਗ ਹੈ ਕਿ ਸਾਨੂੰ ਕਿਸੇ ਦਾ ਚੰਮ ਨਹੀਂ ਪਿਆਰਾ, ਸਾਨੂੰ ਕੰਮ ਪਿਆਰਾ। ਜਿਹੜਾ ਵੀ ਕੰਮ ਕਰਾਏਗਾ, ਉਹ ਭਾਵੇਂ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਹੋਏ, ਕਿਸੇ ਵੀ ਧਿਰ ਦਾ ਬੰਦਾ ਹੋਏ, ਕੰਮ ਹੋਣਾ ਚਾਹੀਦਾ, ਕਿਉਂਕਿ ਬਟਾਲਾ ਜਿਹੜਾ ਇਤਿਹਾਸਕ ਸ਼ਹਿਰ, ਐਡਾ ਤਗੜਾ ਇੰਡਸਟਰੀ ਵਜੋਂ, ਲੇਕਿਨ ਉੱਥੇ ਨਰਕ ਭਰੀ ਜ਼ਿੰਦਗੀ ਜਿਹੜੀ ਬਤੀਤ ਕਰ ਰਹੇ ਸੀ। ਅੱਜ ਅਸੀਂ ਖੜ੍ਹੇ ਹਾਂ ਜੀ ਵਿਸ਼ਵਾਮਿੱਤਰ ਸੇਖੜੀ ਮਾਰਗ ਤੇ। ਤੁਸੀਂ ਵੇਖ ਸਕਦੇ ਹੋ ਕਿ ਮਾਰਗ ਜਿਹੜਾ ਇੱਥੇ ਸੜਕ ਬਣਨੀ ਸ਼ੁਰੂ ਹੋਈ ਹੈ, ਸੀਵਰੇਜ ਦਾ ਕੰਮ ਸੀਗਾ ਉਹ ਲਟਕਿਆ ਸੀਗਾ। ਅੱਜ ਇੱਥੇ ਪੰਜਾਬ ਦੇ ਜਿਹੜੇ CEO ਨੇ ਸੀਵਰੇਜ ਡਿਪਾਰਟਮੈਂਟ ਦੇ, ਉਹਨਾਂ ਨੇ ਆਉਣਾ ਸੀ, ਉਹ ਸ਼ਹਿਰ 'ਚ ਡਿਸਪੋਜ਼ਲ ਦਾ ਦੂਜੇ ਜਗ੍ਹਾ ਕਹਿੰਦੇ ਦੌਰਾ ਕਰਨ ਗਏ ਨੇ, ਇੱਥੇ ਥੋੜ੍ਹੀ ਦੇਰ ਤੱਕ ਆ ਰਹੇ ਨੇ। ਉਸ ਤੋਂ ਪਹਿਲਾਂ ਸਾਰੀ ਆਵਾਮ ਸ਼੍ਰੋਮਣੀ akali dal ਬਾਦਲ ਨਾਲ ਸੰਬੰਧਿਤ ਲੀਡਰ ਸਾਹਿਬਾਨ, congress ਨਾਲ ਸੰਬੰਧਿਤ ਤੇ aam aadmi party ਨਾਲ ਸੰਬੰਧਿਤ ਤੇ ਲੋਕ ਇਨਸਾਫ ਪਾਰਟੀ ਨਾਲ ਸੰਬੰਧਿਤ ਸਾਰੇ ਲੋਕ ਇੱਥੇ ਮੌਜੂਦ ਨੇ। ਅਸੀਂ ਵਾਰੀ-ਵਾਰੀ ਉਹਨਾਂ ਦੇ ਵਿਚਾਰ ਜਾਣਨਾ ਚਾਹਾਂਗੇ ਕਿ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਲੋਕਾਂ ਦਾ ਇਹ ਗੁੱਸਾ ਰਿਹਾ ਕਿ ਇੱਥੇ ਬਹੁਤ ਜ਼ਿਆਦਾ ਪੈਸਾ ਆਇਆ ਲੇਕਿਨ ਲੱਗਾ ਨਹੀਂਗਾ। ਆਓ ਸਭ ਤੋਂ ਪਹਿਲਾਂ ਇੱਥੋਂ ਦੇ ਸਾਬਕਾ ਵਿਧਾਇਕ ashwani sekhri ਦੇ ਭਰਾਤਾ ਸ਼੍ਰੀ inder sekhri, ਜਿਹੜੇ ਅੱਜ ਕੱਲ੍ਹ ਸ਼੍ਰੋਮਣੀ akali dal ਬਾਦਲ 'ਚ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। inder sekhri ਜੀ, ਲੋਕਾਂ ਦਾ ਇੱਥੇ ਬੜਾ ਵੱਡਾ ਦੋਸ਼ ਹੈ ਕਿ ਇੱਥੇ ਕਰੋੜਾਂ ਰੁਪਈਆ ਆਇਆ ਪਰ ਲੱਗਾ ਨਹੀਂਗਾ। ਕਿੱਥੇ ਗਿਆ ਜੀ, ਕਿੱਧਰ ਨੂੰ ਗਿਆ ਪੈਸਾ, ਕਿਉਂ ਨਹੀਂ ਲੱਗਾ? ਇਹਦੇ 'ਚ ਕਿੰਨੀ ਕੁ ਸੱਚਾਈ ਹੈ, ਲੋਕਾਂ ਦੇ ਇਹ ਕਹਿਣੇ 'ਚ ਕਿੰਨਾ ਕੁ ਸੱਚ ਹੈ?
ਮੈਂ ਜੀ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ, ਆਪਣੇ ਬਟਾਲਾ ਦੇ ਸਾਥੀਆਂ ਨੂੰ, ਕਿ ਬਟਾਲੇ ਸ਼ਹਿਰ 'ਚ ਪਿਛਲੇ 5 ਸਾਲਾਂ 'ਚ ਜੋ ਮੈਨੂੰ ਆਪਣੇ ਸੂਤਰਾਂ ਤੋਂ ਖਬਰ ਮਿਲੀ ਹੈ ਕਿ ਉਹ ਲਗਭਗ 90 ਤੋਂ 100 ਕਰੋੜ ਰੁਪਏ ਇਸ ਕਨਸਟੀਚੁਐਂਸੀ 'ਚ ਆਇਆ, ਜਿਹੜਾ ਕਿ ਪੈਸਾ ਸਾਰਾ ਕੇ ਸਾਰਾ ਥੱਲੇ ਨਜ਼ਰ ਲੱਗਾ ਨਹੀਂ ਆ ਰਿਹਾ। ਜੇ ਕਿਤੇ ਕੋਈ ਡਿਵੈਲਪਮੈਂਟ ਹੋਣੀ ਸੀ ਸਾਡੇ ਇਲਾਕੇ ਦੀ, ਉਹ ਸਾਰਾ ਦਾ ਸਾਰਾ ਪੈਸਾ ਸਾਈਫਨ ਹੋ ਗਿਆ। ਔਰ ਇਹ ਸੁਣਨ ਚ ਆਇਆ ਪਬਲਿਕਲੀ ਕਿ ਜਿਹੜੀ ਕਮੇਟੀ ਦੀ ਕਮਿਸ਼ਨ ਹੈ ਉਹ 25% ਹੈ, ਪੋਲੀਟੀਕਲ ਫੰਡਿੰਗ ਜਿਹੜੀ ਹੈ 15% ਹੈ, GST ਜਾਂ ਟੈਕਸ ਲਾ ਲਓ 18% ਹੈ, 20% ਠੇਕੇਦਾਰ ਨੇ ਵੀ ਕਮਾਉਣਾ, ਤੇ ਥੱਲੇ ਰਹਿ ਜਾਂਦਾ 20% ਪੈਸੇ। ਤੇ 20% ਪੈਸੇ ਜਿਸ ਸ਼ਹਿਰ 'ਚ ਲੱਗਣੇ ਨੇ ਤੇ ਉੱਥੇ ਕੀ ਨਜ਼ਰ ਆਣਾ, ਉਹ ਸਾਨੂੰ ਨਜ਼ਰ ਆ ਰਿਹਾ।
ਤੁਹਾਨੂੰ ਕੀ ਲੱਗਦਾ ਜੀ, ਇਹ 90 ਲੱਖ ਜਿਹੜਾ ਰੁਪਈਆ ਇਹਦੇ ਚੋਂ ਕਿੰਨਾ ਲੱਗਾ ਹੋਏਗਾ ਤੇ ਕਿੰਨਾ ਖਾ ਗਿਆ ਜੀ?
90 ਕਰੋੜ ਤੋਂ ਸਾਰਾ ਹੀ 10 ਕਰੋੜ ਰਹਿ ਜਾਂਦਾ ਜੀ ਥੱਲੇ, ਜੋ ਮੈਂ ਹਿਸਾਬ ਤੁਹਾਨੂੰ ਦੱਸਣ ਡਿਆ। 15% ਪੈਸੇ ਜਿਹੜੇ 10 ਕਰੋੜ ਦੇ ਵਿੱਚ ਤੇ ਇੱਥੇ ਦੇ ਮੇਨ ਹੋਲ ਨਹੀਂ ਠੀਕ ਹੋ ਸਕੇ ਜੀ।
ਤੇ ਇਹ ਪਹਿਲੇ ਜੇ 5 ਸਾਲ ਇਹਨੂੰ ਲਾ ਲਈਏ ਆਏ ਨੂੰ, ਤੇ 3 ਸਾਲ ਪਹਿਲਾਂ ਤੁਹਾਡੀ ਪਾਰਟੀ ਜਿਹੜੀ ਹੁਣ ਤੁਸੀਂ ਪਾਰਟੀ 'ਚ ਉਹਦੀ ਸਰਕਾਰ ਸੀ ਤੇ ਨਾਲ ਭਾਜਪਾ ਦੀ, ਤੇ ਹੁਣ ਉਸ ਤੋਂ ਬਾਅਦ ਇਹ congress ਦੀ 2 ਸਾਲ ਸਰਕਾਰ ਰਹੀ ਹੈ। ਉਹ 'ਚੋਂ ਤੁਸੀਂ ਕਿੰਨੇ 90 ਕਰੋੜ 'ਚੋਂ ਉਹਨਾਂ ਜ਼ਿਆਦਾ ਖਾਧਾ ਕਿ ਇਹਨਾਂ ਜ਼ਿਆਦਾ ਖਾਧਾ?
ਨਹੀਂ, ਇਸ ਸਰਕਾਰ ਨੇ ਤਾਂ ਹਾਲੇ ਪੈਸਾ ਹੀ ਕੋਈ ਨਹੀਂ ਰਿਲੀਜ਼ ਕੀਤਾ। ਪਹਿਲੀਆਂ ਗ੍ਰਾਂਟਾਂ ਜਿਹੜੀਆਂ ਹੁਣ ਆਈਆਂ ਜਾਂ ਪਹਿਲੀਆਂ ਪਈਆਂ, ਉਹਨਾਂ ਦੀ ਯੂਟਿਲਾਈਜੇਸ਼ਨ ਕਰਨ ਲੱਗੇ ਜੋ ਦੱਸਿਆ।
ਇਹਦਾ ਮਤਲਬ ਜਿਹੜਾ 90 ਕਰੋੜ ਚੋਂ ਤੁਸੀਂ 10 ਕਰੋੜ ਮੰਨਦੇ ਹੋ ਲੱਗਾ ਤੇ 80 ਕਰੋੜ ਖੁਰਦ-ਬੁਰਦ ਹੋਇਆ, ਉਹ ਅਕਾਲੀ ਭਾਜਪਾ ਸਰਕਾਰ ਵੇਲੇ।
ਬਿਲਕੁਲ, ਉਹਦੇ ਵਿੱਚ ਨਾਲ congress ਵੀ ਸ਼ਾਮਲ ਹੈ ਜੀ। ਇਸ ਲੋਕਲ ਲੀਡਰ ਜਿਹੜੇ ਨੇ ਉਹ ਨਾਲ ਰਲੇ ਸੀ। ਇਹ ਸ਼ਹਿਰ ਦੀ ਜਿਹੜੀ ਵਿਰਾਸਤ ਤੁਸੀਂ ਸੁਣੇ ਸੁਣਾਈ ਹੈ ਗੁਰੂ ਨਾਨਕ ਦੇਵ ਜੀ ਦੀ, ਮੈਂ ਤੇ ਕਹਿੰਦਾ ਗੁਰੂ ਸੱਚੇ ਪਾਤਸ਼ਾਹ ਇਹਨਾਂ ਸਾਰਿਆਂ ਨੂੰ ਸਦਬੁੱਧੀ ਦੇ ਔਰ ਇਸ ਇਲਾਕੇ ਦੇ ਵਸਣ ਵਾਲਿਆਂ ਨੂੰ ਵਸਣ ਦੇਵੇ, ਇਸ ਇਲਾਕੇ ਨੂੰ, ਇਸ ਸ਼ਹਿਰ ਨੂੰ ਵਸਣ ਦੇ, ਜਿਹੜਾ 550 ਸਾਲ ਤੋਂ ਵੱਧ ਪੁਰਾਣਾ ਸ਼ਹਿਰ ਹੈ। ਉਸ ਸ਼ਹਿਰ ਨੂੰ ਵਸਣ ਵਾਸਤੇ ਇੱਥੇ ਕੋਈ ਅਕਲਮੰਦੀ ਦੇ, ਇੱਥੇ ਲੀਡਰਸ਼ਿਪ ਚੰਗੀ ਦੇ। ਅਸੀਂ ਸਾਰੇ ਹੁਣ ਖੜੇ ਹੋ ਕੇ, ਅੱਜ ਸੁੱਖ ਭਾ ਖੜਾ ਵਾ, ਆ ਮੇਰਾ ਛੋਟਾ ਵੀਰ ਇਹ ਵੀ ਖੜਾ ਵਾ, ਅਸੀਂ ਆ ਸਾਰੇ ਜਿਹੜੇ ਬੱਚੇ ਮੇਰੇ ਹੱਥਾਂ 'ਚ ਜੰਮੇ ਪਲੇ ਨੇ, ਇਹ ਵੀ ਮੇਰੇ ਹੱਥਾਂ 'ਚ ਜੰਮਾ ਪਲਿਆ ਮੁੰਡਾ, ਇਹ ਸਾਰੇ ਬੱਚੇ ਹੀ ਸਾਰੇ ਇਕੱਠੇ ਹੋ ਗਏ ਇਸ ਸ਼ਹਿਰ ਵਾਸਤੇ ਸਾਰੇ ਯੁੱਧ ਸਤਰ ਦੇ ਉੱਤੇ ਇਸ ਪੈਸੇ ਦੀ ਰਾਖੀ।
ਤੁਸੀਂ ਸਾਰੇ ਸ਼ਹਿਰ ਲਈ ਇਕੱਠੇ ਹੋ। ਤੁਹਾਡੇ ਜਿਹੜੇ ਬ੍ਰਦਰ ਨੇ, ਅਸੀਂ ਇਹ ਫੈਮਿਲੀ ਡਿਸਪਿਊਟ 'ਚ ਨਹੀਂ ਜਾਂਦੇ, ਲੇਕਿਨ ਜਿਹੜੇ ਤੁਹਾਡੇ ਬ੍ਰਦਰ ਨੇ, ਤੁਸੀਂ ਕਹਿੰਦੇ ਆ ਕਿ ਉਹਨਾਂ ਜਦੋਂ ਇਲੈਕਸ਼ਨ ਜਦੋਂ ਤੁਸੀਂ ਇਕੱਠੇ ਹੋ, ਉਦੋਂ ਤੁਸੀਂ ਸਾਰਾ ਇਲੈਕਸ਼ਨ ਦਾ ਮਗਰ ਜਿਹੜਾ ਉਹਨਾਂ ਦੀ ਸਪੋਰਟ ਕਰਦੇ ਰਹੇ ਹੋ। ਅੱਜ ਤੁਸੀਂ ਚਲੋ ਤੁਹਾਡਾ ਫੈਮਿਲੀ ਡਿਸਪਿਊਟ ਹੋਇਆ, ਉਹਦੇ 'ਚ ਪ੍ਰੈਸ ਦਾ ਪੈਣਾ ਮਤਲਬ ਨਹੀਂ, ਲੇਕਿਨ ਸ਼ਹਿਰ ਵਾਸੀ ਚਾਹੁੰਦੇ ਆ ਕਿ ਜੇ ਤੁਸੀਂ ਹੁਣ ਉਹਨਾਂ ਦੇ ਵਿਰੁੱਧ ਆਏ ਹੋ, ਕੀ ਕਾਰਨ ਹੈ ਪੋਲੀਟੀਕਲੀ? ਜਿਹੜਾ ਘਰੇਲੂ ਹੋਏਗਾ ਉਹਦੇ ਬਾਰੇ ਨਹੀਂ, ਪੋਲੀਟੀਕਲੀ ਤੇ ਜੇ ਆਏ ਹੋ ਤੇ ਜਿੱਦਾਂ ਉਹ ਕਹਿ ਰਹੇ ਨੇ ਕਿ ਮੇਰੇ ਕੋਲ ਪਾਵਰ ਨਹੀਂ ਗੀ, ਭਾਵੇਂ ਮੇਰੀ ਸਰਕਾਰ ਹੈ ਤੇ ਮੈਂ ਨਿਹੱਥਾ ਹੋ ਕੇ ਬੈਠਾ, ਮੈਂ ਹਾਰ ਗਿਆ ਤੇ ਮੈਨੂੰ ਆਪਣਿਆਂ ਨੇ ਹਰਾਇਆ, ਇਹ ਤੁਸੀਂ ਕੀ ਸਮਝਦੇ ਹੋ ਕਿ ਉਹਨਾਂ ਨੂੰ ਆਪਣਿਆਂ ਨੇ ਹਰਾਇਆ, ਤੁਹਾਡਾ ਇਹ 'ਚ ਰੋਲ ਕੋਈ ਹਰਾਉਣ 'ਚ ਕਿ ਜਾਂ ਆਪਣੇ ਕਰਤੱਵੀ ਹਾਰ?
ਮੈਂ ਤੇ ਦੋ ਸ਼ਬਦ ਕਹਾਂਗਾ ਜੀ ਇਸ ਇਸ਼ੂ ਦੇ ਉੱਤੇ। ਮੈਂ ਕਦੀ ਵੀ ਬੇਈਮਾਨੀ ਨੂੰ, ਬੇਇਨਸਾਫੀ ਨੂੰ ਜਾਂ ਗਲਤ ਕੰਮ ਨੂੰ ਸਪੋਰਟ ਨਹੀਂ ਕੀਤਾ। ਕਦੀ ਮੈਂ ਅੱਜ ਤੱਕ ਆਪ ਸਿੱਧੇ ਹੋ ਕੇ ਪਾਵਰ ਨਹੀਂ ਲਈ। ਭਰਾ ਸੀ, ਮੈਂ ਭਰਾ ਦੀ ਮਦਦ ਕੀਤੀ ਜਦੋਂ ਕੀਤੀ, ਉਦੋਂ ਤੱਕ ਕੀਤੀ ਜਦੋਂ ਮੈਂ ਸਮਝਦਾ ਸੀ ਉਹਨੂੰ ਮੈਂ ਰੋਕ ਸਕਦਾ ਗਲਤ ਕਰਨ ਤੋਂ। ਜਿਸ ਦੇ ਮੈਨੂੰ ਇਹ ਲੱਗਾ ਕਿ ਮੈਂ ਉਸ ਗਲਤੀ ਨੂੰ ਗਾਂਹ ਨਹੀਂ ਰੋਕ ਸਕਦਾ, ਮੈਂ ਆਪ ਆਪਣਾ ਕਦਮ ਪਿੱਛੇ ਕਰ ਲਿਆ।
Very
ਹੋਰ ਮੈਂ ਇਸ ਤੋਂ ਇਲਾਵਾ ਕੁਝ ਨਹੀਂ ਕਹਾਂਗਾ। ਗਲਤ ਨੂੰ ਨਾ ਮੈਂ ਪਹਿਲੇ ਸਪੋਰਟ ਕੀਤਾ, ਨਾ ਮੈਂ ਹੁਣ ਕਰਨਾ, ਨਾ ਮੈਂ ਫਰਦਰ ਕਰਨਾ।
ਨਹੀਂ, ਉਹ ਕਹਿ ਰਹੇ ਨੇ ਨਾ ਕਿ ਮੇਰੇ ਕੋਲ ਤਾਕਤ, ਮੇਰੇ ਕੋਲ ਪਾਵਰ ਨਹੀਂ ਗੀ, ਤੇ ਜਦ ਕਿ ਆਵਾਮ ਮੰਨਦੀ ਹੈ ਕਿ ਬਾਕੀ ਸਾਰੇ ਕੰਮਾਂ ਲਈ ਜਿਹੜੇ ਉਹ ਗਵਰਨਮੈਂਟ ਦਾ ਯੂਜ਼ ਕਰ ਰਹੇ ਨੇ ਆਪਣੇ ਪਰਸਨਲੀ, ਲੋਕਾਂ ਦਾ ਕਹਿਣਾ। ਤੇ ਤੁਸੀਂ
ਇਹ ਲੋਕਾਂ ਦਾ ਹੀ ਕਹਿਣਾ, ਤੁਸੀਂ ਹੁਣ ਦੇਖ ਲਓ ਇੱਥੇ ਹੁਣ ਤੁਸੀਂ ਕਹਿ ਰਹੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਨੇ ਟੀਮ ਭੇਜੀ ਹੈ, ਟੀਮ ਤੇ ਗਈ ਹੈ ਉਹਨਾਂ ਦੇ ਘਰ ਜਿਹੜੇ ਕਹਿੰਦੇ ਇਲੈਕਸ਼ਨ ਹਾਰ ਕੇ ਜਿਹੜੇ ਕਹਿੰਦੇ ਮੇਰੇ ਕੋਲ ਪਾਵਰ ਹੈ ਨਹੀਂ, ਤੇ ਕਿਸ ਤਰ੍ਹਾਂ ਕਹਿ ਸਕਦਾ ਕੋਈ ਕਹਿੰਦਾ ਮੇਰੇ ਕੋਲ ਪਾਵਰ ਹੈ ਨਹੀਂ? ਆਹ ਤਾਂ ਹੁਣ ਦੀ ਤੁਸੀਂ ਰੀਸੈਂਟ ਗੱਲ ਸੁਣਦੇ ਪਏ ਹੋ ਤੁਸੀਂ ਆਪ।
very good.
ਇਹ ਸਾਰੀ ਗੱਲ ਝੂਠ ਹੈ। ਨੀਅਤ ਹੋਣੀ ਚਾਹੀਦੀ ਹੈ ਸਾਫ਼ ਕੰਮ ਕਰਨ ਦੀ, ਇਹ ਲੋਕਾਂ ਦੀ ਸੇਵਾ ਦੀ ਨੀਅਤ ਕਰੋ। ਇਸ ਲੋਕਾਂ ਵਾਸਤੇ ਸਾਨੂੰ ਖੜਾ ਹੋਣਾ ਪਏਗਾ ਸਾਰਿਆਂ ਵਾਸਤੇ। ਮੈਂ ਇੱਥੇ ਦਾ ਜੰਮਪਲ ਹਾਂ, ਮੇਰੇ 63 ਦਾ ਬਰਥ ਹੈ, 56 ਸਾਲ ਹੋ ਗਏ ਮੈਨੂੰ ਇੱਥੇ ਰਹਿੰਦੇ। ਇਹ ਕੋਈ ਹਾਲ ਹੈ ਇਸ ਸ਼ਹਿਰ ਦਾ? ਸ਼ਰਮ ਆਉਂਦੀ ਹੈ ਸਾਨੂੰ ਆਪਣੇ ਆਪ ਤੇ।
ਵੇਖੋ ਇੰਦਰ ਜੀ, ਇਹ ਉਹ ਸ਼ਹਿਰ ਹੈ, ਇਸ ਟਾਈਮ ਜਿਹੜੀ ਹਾਲਤ ਹੈ, ਲੋਕ ਇੱਥੇ ਖੜੇ ਨੇ ਕਿ ਇਹ ਵਾਹਿਦ ਪੰਜਾਬ ਦਾ ਸ਼ਹਿਰ ਹੈ ਜਿਹੜਾ ਪਿੱਛੇ ਇੱਕ ਸਰਵੇ ਕਰਾਇਆ ਗਿਆ, ਇੱਕ ਇੰਡੀਅਨ ਐਕਸਪ੍ਰੈਸ 'ਚ ਨਿਊਜ਼ ਲੱਗੀ ਸੀ ਜੂਨ ਦੀ, ਉਹਦੇ 'ਚ ਜਿਹੜਾ ਇੱਕ ਦੇਸ਼ 'ਚ ਸਰਵੇ ਕਰਵਾਇਆ ਗਿਆ ਸੀ, ਉਹਦੇ ਵਿੱਚ ਅਸੀਂ 436ਵੇਂ ਨੰਬਰ ਤੇ ਆਏ ਹਾਂ ਤੇ 100 ਸਾਡੇ ਪੰਜਾਬ ਦਾ ਕੋਈ ਵੀ ਇੱਕ ਸ਼ਹਿਰ ਵੀ ਜਿਹੜਾ 100 ਦੇ ਵਿੱਚ ਨਹੀਂ ਸੀ, ਤੇ ਜੇਕਰ ਸਭ ਤੋਂ ਫਾਡੀ ਰਿਹਾ ਤੇ ਉਹ ਬਟਾਲਾ ਰਿਹਾ। ਤੇ ਉਦੋਂ ਕਿਉਂਕਿ ਸਰਕਾਰ ਜਿਹੜੀ ਸੀ ਉਹ ਤੁਹਾਡੀ ਸੀਗੀ akali dal ਭਾਜਪਾ ਦੀ, ਉਹਨਾਂ ਨੇ ਵੀ ਭਰਾ ਤੁਹਾਡੇ ਜੋ ਕਰ ਰਹੇ ਨੇ ਉਹ ਤਾਂ ਤੁਸੀਂ ਬੇਬਾਕੀ ਨਾਲ ਦੱਸਿਆ। ਹੁਣ ਕਿਉਂਕਿ ਉਹ ਤੁਸੀਂ ਸਰਕਾਰ ਜੇ ਅੱਗੇ ਵੀ ਆਉਣੀ ਜਾਂ ਤੁਸੀਂ ਪਾਰਟੀ ਦਾ ਹਿੱਸਾ, ਉਹਨਾਂ ਬਾਰੇ ਤੁਸੀਂ ਖੁੱਲ੍ਹ ਕੇ ਕਿਉਂ ਨਹੀਂ ਬੋਲਦੇ? ਉਹਨਾਂ ਬਾਰੇ ਬੋਲੋ।
ਮੈਂ ਉਹਦੇ ਬਾਰੇ ਵੀ ਦੱਸਾਂਗਾ ਜੀ। ਇੱਕ ਨਾਪਾਕ ਜਿਹੜਾ ਕਿ ਅਲਾਇੰਸ ਹੋਇਆ ਸੀ ਭਾਜਪਾ ਦਾ ਤੇ congress ਦਾ, ਉਹਦੇ ਵਿੱਚ ਜਿਹੜੇ ਇੱਥੇ ਹੁਣ ਭਰਾ ਕੁਝ ਖੜੇ ਵੀ ਹੋਣਗੇ, ਜਿਹੜੇ ਕੋਈ ਮੇਰੇ ਐਮਸੀ ਨੇ ਜਿਹੜੇ congress ਦੇ ਨੇ, ਉਹਨਾਂ ਨੇ ਸਪੋਰਟ ਕੀਤੀ ਭਾਜਪਾ ਦੀ। ਅਕਾਲੀ ਜਿਹੜੇ ਉਹ ਵੱਖਰੇ ਹੋ ਗਏ ਸੀ ਵਿੱਚੋਂ। ਤੁਸੀਂ ਅਕਾਲੀਆਂ ਨੇ ਜਿਹੜੇ ਤੁਸੀਂ ਹੁਣ ਪਿੱਛੇ ਫੰਡਸ ਆਏ ਨੇ, ਮੇਰਾ ਖਿਆਲ 40 ਕੇ ਮੈਨੂੰ ਪਤਾ ਲੱਗਿਆ 40 ਕੇ 45 ਕਰੋੜ ਰੁਪਇਆ ਇਲੈਕਸ਼ਨਾਂ ਤੋਂ ਪਹਿਲੇ ਕੁਝ ਰਿਲੀਜ਼ ਹੋਇਆ ਸੀ, ਉਹਦੇ ਵਿੱਚੋਂ 28 ਕਰੋੜ ਰੁਪਇਆ ਪਿੰਡਾਂ 'ਚ ਲੱਗਾ। ਮੇਰਾ ਨਹੀਂ ਖਿਆਲ ਉਹਨਾਂ 'ਚੋਂ ਇੱਕ ਪੈਸਾ ਵੀ ਮਿਸਯੂਜ਼ ਹੋਇਆ ਹੋਵੇ।
ਤੇ
ਔਰ ਇੱਥੇ ਜਿੰਨੇ ਪੈਸੇ 17 ਤੋਂ 20 ਕਰੋੜ ਰੁਪਇਆ ਇਸ ਬਟਾਲੇ ਸ਼ਹਿਰ ਵਾਸਤੇ ਆਇਆ ਸੀ, ਉਹ 'ਚ ਇੱਕ ਪੈਸਾ ਨਹੀਂ ਨਜ਼ਰ ਆ ਰਿਹਾ ਕਿ ਕਿੱਥੇ ਲੱਗਾ, ਕੀ ਉੱਥੇ ਡਿਵੈਲਪਮੈਂਟ ਹੋਈ ਹੈ। ਸਾਨੂੰ ਨਹੀਂ ਸਮਝ ਆ ਰਹੀ ਕਿੱਥੇ ਪੈਸੇ ਲੱਗੇ।
ਇਹ ਜਿਹੜੇ ਆਪਾਂ ਮਾਰਗ ਤੇ ਖਲੋਤੇ ਆ ਜੀ, ਇਹ ਤੁਹਾਡੇ ਵੀ ਪਿਤਾ ਜੀ ਦਾ ਤੇ ਸੇਖੜੀ, ਅਸ਼ਵਨੀ ਸੇਖੜੀ ਜੀ ਦੇ ਵੀ ਪਿਤਾ ਜੀ ਦਾ। ਇੱਥੇ ਲੋਕ ਪਿਛਲੇ 5 ਸਾਲ ਤੋਂ ਰੋ ਰਹੇ ਸੀ ਤੇ ਨਾ 5 ਸਾਲ 'ਚ ਤੁਸੀਂ ਆਏ ਤੇ ਨਾ ਆਏ ਹੋ। ਉਹ ਜਿੱਦਣ ਆਏ ਨੇ ਜਾਖੜ ਸਾਹਿਬ ਦੇ ਨਾਲ, ਉਦਣ ਇੱਥੇ ਲੋਕਾਂ ਨੇ ਬੜਾ ਰੌਲਾ ਪਾਇਆ। ਤੁਸੀਂ ਵੀ ਇਹ ਬਿਲਕੁਲ ਇਗਨੋਰ ਕੀਤਾ। ਤੁਸੀਂ ਆਵਾਜ਼ ਕਿਉਂ ਨਹੀਂ ਉਠਾਈ ਅੱਜ ਤੱਕ, ਕਿਉਂ ਚੁੱਪ ਰਹੇ ਹੋ? ਇਹ ਕੋਈ ਡਰ ਸੀਗਾ ਕਿ ਜਾਂ ਕੋਈ ਮਜਬੂਰੀ?
ਮੈਨੂੰ ਕੋਈ ਕਿਸੇ ਦਾ ਡਰ ਨਹੀਂ। ਮੇਰਾ 40 ਸਾਲ ਦਾ ਆਪਣਾ ਪੋਲੀਟੀਕਲ ਇਸ ਲੋਕਾਂ ਦੇ ਵਿੱਚ ਵਿਚਰਨਾ ਵਾ ਔਰ ਨਾ ਮੈਂ ਕਦੀ ਕਿਸੇ ਦਾ ਕੋਈ ਦੇਣਦਾਰ ਹਾਂ, ਨਾ ਮੈਂ ਕਿਸੇ ਦੀ ਕਿਸੇ ਕੋਲ ਕੁਛ ਚਵਾਨੀ ਲਿੱਤੀ, ਨਾ ਮੈਂ ਕਿਸੇ ਦਾ ਕੱਪ ਦਾ ਵੀ ਰਵਾਦਾਰ। ਔਰ ਕੋਈ ਬੰਦਾ ਇਸ ਸ਼ਹਿਰ ਦਾ ਇਹ ਖੜਾ ਹੋ ਕੇ ਨਹੀਂ ਮੈਨੂੰ ਕਹਿ ਸਕਦਾ ਕਿ ਮੈਂ ਇੰਦਰ ਨੂੰ ਫਲਾਣਾ ਪੈਸਾ ਦੇ ਕੇ ਕਦੀ ਕੋਈ ਕੰਮ ਕਰਾਇਆ ਹੋਵੇ। ਮੈਂ ਬਿਲਕੁਲ ਇਨਸਾਫ ਪ੍ਰਸਤ ਹੋ ਕੇ, ਬਿਨਾਂ ਕਿਸੇ ਕੰਸੀਡਰੇਸ਼ਨ ਦੇ, ਬਿਨਾਂ ਕਿਸੇ ਪੈਸੇ ਦੇ ਲਾਲਚ ਤੇ ਮੈਂ ਹਰ ਇਸ ਲੋਕਾਂ ਦੀ ਸੇਵਾ ਕੀਤੀ। ਇਸੇ ਕਰਕੇ ਕੋਈ ਬੰਦਾ ਇੱਥੇ ਖੜਾ ਜਿਹੜਾ ਮੇਰੇ ਖਿਲਾਫ ਕੋਈ ਨਹੀਂ ਬੋਲ ਸਕਦਾ। ਔਰ ਜਿਹੜਾ ਮੈਂ 2.5 ਸਾਲ ਮੇਰਾ ਤੁਸੀਂ ਸਮਝਦੇ ਹੋ ਮੈਂ ਵਿੱਚ ਕਿਉਂ ਨਹੀਂ ਬੋਲਿਆ, ਇੱਕ ਚੀਜ਼ ਦਾ ਟਾਈਮ ਹੁੰਦਾ ਹੈ ਅੱਗੇ ਆ ਕੇ ਗੱਲ ਕਰਨ ਦਾ। ਹੁਣ ਤੇ ਆਤੀ ਹੋ ਗਈ ਦੀ ਹੈ। ਜਿੱਥੋਂ ਅੱਗੇ ਆ ਜਿਹੜੀ ਹੁਣ ਤੁਸੀਂ ਰੋੜੀਆਂ ਦੇਖਦੇ ਪਏ ਹੋ ਥੱਲੇ ਆਉਣ ਲੱਗਦਾ ਜਿਸ ਤਰ੍ਹਾਂ ਜੀਸੀਬੀ ਚੱਲੀ ਹੈ, ਜੀਸੀਬੀ ਤੇ ਹੁਣ ਚੱਲੀ ਹੈ, ਇਹ ਸੜਕ ਪਹਿਲੇ ਹੀ ਇਸ ਤਰ੍ਹਾਂ ਬਣ ਚੁੱਕੀ ਹੈ। ਬਲਕਿ ਜਿਹੜੀਆਂ ਸੀਮੈਂਟ ਦੀਆਂ ਜਾਂ ਉੱਪਰ ਜਿਹੜੀਆਂ ਬਜਰੀ ਦੀਆਂ ਲੇਅਰਾਂ ਜਿਹੜੀ ਪਈਆਂ ਸੀ ਉਹ ਸਾਰੀਆਂ ਉੱਡ ਗਈਆਂ। ਇਹ ਇਕੱਲੀ ਸੜਕ ਨਹੀਂ ਹੈ। ਮੇਰੇ ਘਰ ਨੂੰ ਇਸ ਸੜਕ ਦੇ ਉੱਤੋਂ 4 ਸੜਕਾਂ ਜਾਂਦੀਆਂ, ਚਾਰਾਂ ਸੜਕਾਂ ਦਾ ਇਹੀ ਹਾਲ ਹੈ। ਔਰ ਅਸੀਂ ਗਾਹੇ ਬਗਾਹੇ ਪ੍ਰੈਜ਼ੀਡੈਂਟ ਜਿਹੜੇ ਨੇ, ਐਸਡੀਐਮ ਨੂੰ, ਡੀਸੀ ਨੂੰ, ਅਸੀਂ ਇਹ ਨਹੀਂ ਹੈ ਕਿ ਮੈਂ ਪਬਲਿਕਲੀ ਅੱਗੇ ਨਹੀਂ ਆਇਆ ਤੇ ਮੈਂ ਆਪਣੇ ਆਫਿਸਰਸ ਨੂੰ ਆਪਣੇ ਓਪੀਨੀਅਨ ਨਹੀਂ ਦੱਸੇ। ਮੈਂ ਸਭ ਕੁਝ ਦੱਸ ਕੇ ਆਂਦਾ ਰਿਹਾ ਕਿ ਇਹ ਮਗਰ ਹੋ ਰਿਹਾ, ਕਮੇਟੀ 'ਚ ਇਹ ਹੋ ਰਿਹਾ, ਇਹ ਗਲਤ ਹੋ ਰਿਹਾ, ਇਹਨੂੰ ਰੋਕਿਆ ਜਾਵੇ। ਪੈਸੇ ਦੀ ਡਿਵੈਲਪਮੈਂਟ, ਜਿਹੜਾ ਪੈਸਾ ਆਉਂਦਾ ਪਿਆ ਇਸ ਇਲਾਕੇ ਵਾਸਤੇ, ਇਨਸਾਫ ਪ੍ਰਸਤ ਹੋ ਕੇ ਸਹੀ ਤਰੀਕੇ ਨਾਲ ਲੱਗੇ।
ਇਹਦਾ ਜਿਹੜਾ ਪੈਸਾ ਤੁਸੀਂ ਵੀ ਇਲਜ਼ਾਮ ਕਥਿਤ ਤੌਰ ਤੇ ਲਗਾ ਰਹੇ ਹੋ, ਲੋਕ ਵੀ ਇਹ ਲਗਾ ਰਹੇ ਨੇ, ਜਿਹੜਾ 90 ਕਰੋੜ ਜਾਂ ਉਸ ਤੋਂ ਬਾਅਦ ਚ ਵੀ ਆਇਆ, ਜਿਹੜੀਆਂ ਕਮਿਸ਼ਨਾਂ ਤੁਸੀਂ ਪਰਸੈਂਟੇਜ ਕੱਢ ਕੇ ਦੱਸੀ ਕਿ ਇੰਨੇ ਇੰਨੇ ਪਰਸੈਂਟ ਜਿਹੜਾ ਉਹ ਇਹਨੂੰ ਇਹਨੂੰ ਇਦਾਂ ਇਦਾਂ ਵੰਡਿਆ ਜਾਂਦਾ, ਕੀ ਤੁਸੀਂ ਇਹਦੇ ਲਈ ਕੋਈ ਆਵਾਜ਼ ਉਠਾਓਗੇ, ਕੋਈ ਮੰਗ ਕਰਦੇ ਹੋ ਪੰਜਾਬ ਸਰਕਾਰ?
ਬਿਲਕੁਲ ਜੀ, ਮੈਂ ਮੰਗ ਕਰਦਾ ਪੰਜਾਬ ਸਰਕਾਰ ਨੂੰ, ਇਹਨਾਂ ਨੇ ਆਲਰੇਡੀ ਇੱਕ ਆਪਣੇ ਵਿਜੀਲੈਂਸ ਦੀ ਟੀਮ ਬਣਾ ਕੇ ਇੱਥੇ ਇਨਵੈਸਟੀਗੇਸ਼ਨ ਕਰਾਈ, ਉਹ ਪਬਲਿਕ ਕਰਨ, ਦੱਸਣ ਜਿਹੜਾ ਜਿਹੜਾ ਇਨਵੋਲਵ ਆ ਔਰ ਤੇ ਕਾਰਵਾਈ ਕਰਨ।
ਨਹੀਂ, ਉਹ ਕਿਉਂ ਨਹੀਂ ਅਜੇ ਤੱਕ ਨਸ਼ਰ ਹੋ ਰਹੀ ਰਿਪੋਰਟ? ਜਿਹੜੀ ਇਨਕੁਆਰੀ ਹੈ ਉਹ ਠੱਪੀ ਗਈ ਹੈ ਕਿ ਜਾਂ ਉਹ ਪੈਸੇ ਨਾਲ ਠੱਪੀ ਗਈ ਹੈ ਜਾਂ ਸਿਆਸੀ ਦਬਾਅ ਨਾਲ ਠੱਪੀ ਗਈ?
ਦੋਵੇਂ ਚੀਜ਼ਾਂ ਨੇ ਜੀ, ਬਿਲਕੁਲ ਦੋਵੇਂ ਚੀਜ਼ਾਂ ਨੇ।
ਪੈਸਾ ਵੀ ਤੇ ਸਿਆਸੀ ਦਬਾਅ।
ਜੋ ਸਾਨੂੰ ਬਾਜ਼ਾਰ 'ਚ ਖਬਰ ਮਿਲੀ ਹੈ, ਜੋ ਲੋਕੀ ਆ ਕੇ ਗੱਲਾਂ ਕਰਦੇ ਨੇ, ਅਫਸਰ ਵੀ ਮੈਨੇਜ ਹੋ ਰਹੇ ਪੈਸੇ ਨਾਲ, ਪੋਲੀਟੀਕਲ ਵੀ ਸਪੋਰਟ ਜਿੰਨੀ ਉਹਨਾਂ ਨੂੰ ਚਾਹੀਦੀ ਹੈ ਉਸ ਇਨਕੁਆਇਰੀ ਨੂੰ ਕੰਪਲੀਟ ਕਰਨ ਵਾਸਤੇ ਨਹੀਂ ਮਿਲਦੀ ਪਈ।
ਤੁਹਾਡਾ ਕੀ ਖਿਆਲ ਹੈ, ਜੇ ਜਿਹੜੀ ਇਨਕੁਆਰੀ ਹੈ ਬਿਲਕੁਲ ਨਿਰਪੱਖ ਕੀਤੀ ਜਾਏ ਤੇ ਇਹ ਜਿਹੜੇ ਖਾਣ ਵਾਲੇ ਫੜੇ ਜਾਣਗੇ?
ਸੈਂਡੀ, ਤੁਹਾਡਾ ਵੀ ਜ਼ਿੰਦਗੀ ਦਾ ਤਜਰਬਾ ਮੇਰੇ ਨਾਲੋਂ 20 ਸਾਲ ਘੱਟ ਹੋਏਗਾ, ਤੁਹਾਨੂੰ ਵੀ ਪਤਾ ਹੈ ਜਦੋਂ ਸਰਕਾਰ ਚਾਹਵੇ ਗਲਤ ਨੂੰ ਫੜਨਾ ਤੇ ਕੋਈ ਚੀਜ਼ ਰੁਕ ਸਕਦੀ। ਸਰਕਾਰ ਦੀ ਅਗਰ ਨੀਅਤ ਸਾਫ਼ ਹੋਵੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ।
ਹੁਣ ਤੇ ਸਰਕਾਰ congress ਦੀ ਹੈ, ਹੁਣ ਤੁਹਾਡੇ ਮੁਤਾਬਕ ਕੌਣ ਰੋਕ ਰਿਹਾ?
ਇਹ ਤਾਂ ਸੁੱਖ ਭਾ ਦੱਸੇਗਾ, ਆ ਕੋਲ ਖੜਾ ਮੇਰਾ, ਇਹ ਹੁਣੇ ਗੱਲ ਕਰਦੇ ਪਏ ਸੀ ਅਸੀਂ ਦੋਵੇਂ ਭਰਾ। ਅਸੀਂ ਤਾਂ ਇਹ ਮੇਰਾ ਤੇ ਸੁੱਖ ਭਾ ਦਾ 30 ਸਾਲ ਦਾ ਐਸੋਸੀਏਸ਼ਨ ਆਪਣਾ, ਅਸੀਂ ਭਰਾ ਵਰਗੇ ਆ, ਪਾਰਟੀ ਤਾਂ ਭਾਵੇਂ ਸਾਡੀ ਵੱਖਰੀ ਹੋਵੇ, ਕੋਈ ਗੱਲ ਨਹੀਂ। ਇਹ ਸੁੱਖ ਭਾ ਨੂੰ ਪੁੱਛੋ ਹੁਣ, ਇਹ ਦੱਸਣ ਇਹ ਸਰਕਾਰ ਦੇ ਹੁਣ ਤ੍ਰਿਪਤ ਭਾਈ ਦੀ ਗੱਲ ਕਰਦੇ ਪਏ ਸੀ, ਦੱਸਣ ਤ੍ਰਿਪਤ ਭਾਈ ਕਿਉਂ ਨਹੀਂ ਇਹ ਪਰਚਾ ਕਰਵਾਉਂਦੇ ਜੇ ਵਿਜੀਲੈਂਸ ਨੇ ਰਿਪੋਰਟ ਭੇਜ ਦਿੱਤੀ ਦੀ ਹੈ।
ਹਾਂਜੀ ਸੁਖ ਜੀ, ਤੁਹਾਨੂੰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿਹੜੇ ਕੈਬਨਿਟ ਮੰਤਰੀ ਨੇ ਪੰਜਾਬ ਦੇ, ਉਹਨਾਂ ਦੇ ਨੇੜੇ ਮੰਨਿਆ ਜਾਂਦਾ ਤੇ ਉਹਨਾਂ ਦਾ ਰਾਈਟ ਹੈਂਡ ਮੰਨਿਆ ਜਾਂਦਾ, ਤੇ ਲੋਕ ਕਹਿ ਰਹੇ ਨੇ ਕਿ ਤ੍ਰਿਪਤ ਭਾਜੀ ਨੇ ਸੁੱਖ ਭਾ ਜਿਹੜੇ ਸਰਪੰਚ ਰਹੇ ਨੇ, ਸਾਬਕਾ ਐਮਸੀ ਵੀ, ਤੇ ਉਹਨਾਂ ਨੂੰ ਅੱਗੇ ਲਾਇਆ ਵੀ ਤੁਸੀਂ ਕੰਮ ਕਰਵਾਓ ਤੇ ਅਸੀਂ ਹੌਲੀ ਹੌਲੀ ਪੈਰ ਇੱਥੇ ਜਿਹੜੇ ਪਸਾਰਨੇ ਆ ਤੇ ਇਸ ਸੀਟ ਤੇ ਕਬਜ਼ਾ ਕਰਨਾ। ਤੇ ਉਹ ਤੇ ਚਲੋ ਤੁਹਾਡਾ ਪੋਲੀਟੀਕਲ ਕੰਮ, ਜਿਹੜੀ ਇਹ ਐਡੀ ਵੱਡੀ ਜਾਂਚ ਸ਼ੁਰੂ ਹੋਈ ਸੀ ਤੇ ਉਦੋਂ ਬੜਾ ਵਿਜੀਲੈਂਸ ਦੀ ਟੀਮ ਆਈ ਤੇ ਸਾਰਾ ਕੁਝ ਹੋਇਆ ਵੀ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ, ਤੇ ਨਾ ਉਹ ਦੁੱਧ ਦਿਖਣ ਡਿਆ ਤੇ ਨਾ ਪਾਣੀ, ਉਹਦੇ ਬਾਰੇ ਕੀ ਕਹਿਣਾ?
ਉਹਦੇ ਬਾਰੇ ਇਹ ਹੈ ਕਿ ਬਿਲਕੁਲ ਕਲੀਅਰ ਹੋ ਗਿਆ।
ਉੱਚੀ।
ਇੱਕ ਦੋ ਤਰੀਕਾਂ ਦੇ ਵਿੱਚ ਹੀ ਇਹਦਾ ਫੈਸਲਾ ਆ ਜਾਏਗਾ, ਉਹ ਤੁਹਾਨੂੰ ਪਤਾ ਲੱਗ ਜਾਣਾ। ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ। ਸਰਕਾਰ ਲੱਗੀ ਹੈ। ਇਸ ਵਾਰੀ ਵੀ ਪ੍ਰਧਾਨ ਸਾਹਿਬ ਨੇ ਉੱਥੇ ਮੈਡੀਕਲ ਭੇਜਿਆ, ਜਿਹਦੇ ਕਰਕੇ ਫੈਸਲਾ ਨਹੀਂ ਹੋਇਆ। ਜਦੋਂ ਹਾਜ਼ਰ ਹੋਣਗੇ, ਅਗਲੀ ਤਰੀਕ ਤੇ ਹੋ ਜਾਣਗੇ, ਉਦੋਂ ਫੈਸਲਾ ਹੋ ਜਾਏਗਾ।
ਤੇ ਇਹ inder sekhri ਜੀ ਕਹਿ ਰਹੇ ਨੇ ਕਿ ਜਿਹੜੀ ਉਹ ਜਾਂਚ ਹੋ ਰਹੀ ਹੈ, ਕਥਿਤ ਤੌਰ ਤੇ ਇਹਨਾਂ ਦਾ ਦੋਸ਼ ਹੈ ਕਿ ਉੱਥੇ ਉਹਨੂੰ ਠੱਪਣ ਲਈ 17 ਲੱਖ ਰੁਪਏ ਦੇ ਕਰੀਬ ਜਿਹੜਾ ਉਹਨਾਂ ਨੂੰ ਰਿਸ਼ਵਤ ਸਿੱਧੇ ਤੌਰ ਤੇ ਦਿੱਤੀ ਗਈ ਹੈ, ਤੇ ਜੇ ਉੱਥੇ 17 ਲੱਖ ਪਹੁੰਚ ਗਏ ਤੇ ਤੁਸੀਂ ਉਹਨੂੰ ਕਿੱਦਾਂ ਜਿਹੜੀ ਉਹ ਰਿਪੋਰਟ ਜਨਤਕ ਕਰਾ ਲਓ?
ਉਹ ਤੇ ਮੈਨੂੰ ਨਹੀਂ ਜੀ ਇਹ 17 ਲੱਖ ਦਾ ਪਤਾ ਕਿ ਕਿਹਨੂੰ ਦਿੱਤਾ, ਕਿਹਨੇ ਨਹੀਂ ਦਿੱਤਾ, ਮੈਨੂੰ ਤੇ ਨਹੀਂ ਜੀ ਇਹ ਪਤਾ।
ਇਹ ਪਬਲਿਕ ਦੀ ਗੱਲ ਹੈ, ਇਹ ਬਾਜ਼ਾਰ ਦੀ ਗੱਲ ਹੈ, ਮੇਰੀ ਕੋਈ ਅੱਖੀ ਦੇਖੀ ਨਹੀਂ ਹੈ। ਇਹ ਜਿਹੜੀ ਜੋ ਅਸੀਂ ਕੰਨਾਂ 'ਚ ਸੁਣਨੇ ਆ, ਪਬਲਿਕਲੀ ਸੁਣਨ ਚ ਆਉਂਦੀ ਹੈ, ਸੁੱਖ ਭਾ ਨੇ ਵੀ ਸੁਣੀ ਹੋਈ ਗੱਲ।
ਵੇਖੋ, ਮੇਰੀ ਗੱਲ ਸੁਣੋ, ਮੈਂ ਦੱਸਣਾ ਕਿ ਵੇਖੋ, ਇਹ ਗੱਲ ਕਰਦੇ akali dal ਬੀਜੇਪੀ ਦੀ, ਇਸ ਵੇਲੇ ਵੀ ਪ੍ਰਧਾਨ ਇੱਥੇ ਬੀਜੇਪੀ ਦਾ, ਤੇ ਇਹ ਉਹਨਾਂ ਦੀ ਕਰਪਸ਼ਨ ਦੀ ਗੱਲ ਕਰਦੇ ਆ। ਅਸੀਂ ਉਹਦੀ ਇਨਕੁਆਇਰੀ ਕਰਾ ਰਹੇ ਆ, 10 ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਆ ਜਾਣਾ ਤੇ ਉਹਦਾ ਪਤਾ ਲੱਗ ਜਾਏਗਾ।
ਵੈਰੀ ਗੁੱਡ।
ਬਾਕੀ ਗੱਲ ਬਾਜਵਾ ਸਾਹਿਬ, ਜਾਖੜ ਸਾਹਿਬ, ਪਿਛਲੀ ਜਾਖੜ ਸਾਹਿਬ ਦੀ ਇਲੈਕਸ਼ਨ ਤੇ ਉਹਨਾਂ ਸਾਰਾ ਬਟਾਲਾ ਘੁੰਮਿਆ, ਇਹਦੇ ਹਾਲਾਤ ਵੇਖੇ। ਉਹਨਾਂ ਹਾਲਾਤਾਂ ਨੂੰ ਮੱਦੇ ਰੱਖ ਕੇ ਉਹਨਾਂ ਨੇ ਇੱਥੇ ਸਾਨੂੰ ਫੰਡ ਲਿਆ ਕੇ ਦਿੱਤੇ ਆ। ਜਿਹੜੇ ਹੁਣ ਕੰਮ ਹੋ ਰਹੇ ਆ, ਉਹਦੇ ਵਿੱਚ ਵੀ ਜੇ ਕੋਈ ਇੱਕ ਪੈਸੇ ਦੀ ਵੀ ਹੇਰਾਫੇਰੀ ਹੋਵੇ, ਉਹਦੇ ਅਸੀਂ ਜ਼ਿੰਮੇਵਾਰ ਆ। ਮੈਂ ਕੋਲ ਖਲੋ ਕੇ ਕੰਮ ਕਰਾਉਣਾ, ਮਗਰੋਂ ਉਹਨਾਂ ਸਰਕਾਰ ਨੂੰ ਅਫਸਰ ਸਾਰੇ ਤੁਹਾਡੇ ਸਾਹਮਣੇ ਇੱਥੇ ਬਟਾਲੇ 'ਚ ਰੋਜ਼ ਘੁੰਮਦੇ ਆ।
ਪਹਿਲਾਂ ਕਿੰਨੇ ਪਰਸੈਂਟ ਵੰਡੀ ਜਾਂਦੀ ਜੀ ਕਮਿਸ਼ਨ ਜਿਹੜੀ ਇਹਨਾਂ ਦੋਸ਼ ਲਾਇਆ
ਪਹਿਲੋਂ ਮੈਂ ਜਦੋਂ ਕੌਂਸਲਰ ਸੀ ਨਾ, ਮੈਨੂੰ ਉਦੋਂ ਦਾ ਪਤਾ, ਮੈਂ ਵੀ congress ਵੱਲੋਂ ਕੌਂਸਲਰ ਸੀ ਤੇ ਸਾਡੇ ਮੰਤਰੀ ਵੀ ਕਾਂਗਰਸੀ ਸੀ।
ਜੀ?
ਉਦੋਂ ਮੈਂ 5 ਸਾਲ ਉੱਥੇ ਕਮੇਟੀ 'ਚ ਰੌਲਾ ਪਾਉਂਦਾ ਰਿਹਾ ਕਿ ਕਮਿਸ਼ਨ ਬੰਦ ਹੋਣੀ ਚਾਹੀਦੀ ਹੈ, ਕਮਿਸ਼ਨ ਬਹੁਤ ਜ਼ਿਆਦੀ ਹੈ। ਅਜੇ ਵੀ ਕਮਿਸ਼ਨ ਹੈਗੀ ਹੈ 25%।
ਨਹੀਂ, ਕਿੰਨੀ ਕਮਿਸ਼ਨ ਸੀ? ਕਿੰਨੀ ਕਮਿਸ਼ਨ ਸੀ? 25% ਕਿਹਨੂੰ ਜਾਂਦੀ ਸੀ ਜੀ?
25% ਜਾਂਦੀ ਕਮੇਟੀ ਦੇ ਮੁਲਾਜ਼ਮਾਂ ਨੂੰ ਤੇ ਕੁਝ ਪੋਲੀਟੀਕਲ ਬੰਦੇ ਵੀ ਲੈਂਦੇ ਆ। ਇਹ ਠੇਕੇਦਾਰਾਂ ਨੇ ਬਾਜਵਾ ਸਾਹਿਬ ਨੂੰ ਦੱਸਿਆ ਮੇਰੇ ਹੁੰਦਿਆਂ।
ਠੀਕ।
ਪਰ ਅਸੀਂ ਉਸ ਕਰਪਸ਼ਨ ਦੇ ਉਲਟ ਅੱਜ ਤੋਂ 15 ਸਾਲ ਪਹਿਲੋਂ ਵੀ ਰੌਲਾ ਪਾਉਂਦੇ ਸੀ, ਕੋਈ ਇੱਥੇ ਨਹੀਂ ਸੁਣਦਾ। ਹੁਣ ਬਾਜਵਾ ਸਾਹਿਬ, ਜਾਖੜ ਸਾਹਿਬ ਚੰਗੇ ਬੰਦੇ ਆਏ ਆ, ਬਿਲਕੁਲ ਸਾਰਾ ਕੁਝ ਬੰਦ ਹੋ ਗਿਆ। ਤੁਹਾਡੇ ਸਾਹਮਣੇ ਹੀ ਆ ਜਿਹੜੀਆਂ ਸੜਕਾਂ ਬਣਦੀਆਂ, ਜਾ ਕੇ ਵੇਖੋ। ਜੇ ਉਹਦੇ ਤੇ ਇੱਕ ਗੀਟਾ ਵੀ ਘੱਟ ਪਏਗਾ ਤੇ ਉਹਦੇ ਅਸੀਂ ਜ਼ਿੰਮੇਵਾਰ ਹਾਂ।
ਸ਼੍ਰੀ ਇੰਦਰ ਸੇਖੜੀ ਤੇ ਸੁਖ ਸਰਪੰਚ, ਜਿਨ੍ਹਾਂ ਨੇ ਸਾਡਾ ਇਹ ਸਾਰਾ ਹਾਲ ਦੱਸਿਆ, ਤੇ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਸਾਰਾ ਇਹ ਜਿਹੜਾ ਇਹਨਾਂ ਆਪਣੇ ਦਿਲ ਦੇ ਵਲਵਲੇ ਕੱਢੇ ਨੇ ਕਿ ਕਿੱਦਾਂ ਉੱਥੇ ਲੋਕ ਜਿਹੜੇ ਨੇ ਜਾਂ ਪੋਲੀਟੀਕਲ ਤੌਰ ਤੇ ਜਾਂ ਜਿਹੜੇ ਅਧਿਕਾਰੀ ਬੈਠੇ ਨੇ, ਉਹ ਕਿਸ ਤਰ੍ਹਾਂ ਇਹ ਵਾੜ ਜਿਹੜੀ ਉਹ ਖੇਤ ਨੂੰ ਖਾ ਰਹੀ ਹੈ।
ਇੱਥੇ ਆ ਗਏ ਜੀ, ਆਓ ਚੱਲੀਏ। ਨਹੀਂ, ਉਹਨਾਂ ਉੱਥੋਂ ਚੱਲ ਜਾਣਾ ਪਰੇ ਮੰਦਰ ਲਾਗੇ ਖਲੋ ਗਏ ਜਾ ਕੇ, ਉਧਰੋਂ ਦੀ ਲੈ ਗਏ ਆ। ਹਾਂ, ਅਸੀਂ ਉੱਥੇ ਆਈਏ
ਤੇ ਆਉਣ ਵਾਲੇ ਦਿਨਾਂ 'ਚ ਇਹਨਾਂ ਦਾਅਵਾ ਕੀਤਾ ਕਿ ਅਸੀਂ ਠੋਕ ਕੇ ਜਿਹੜੀ ਹੈ ਉਹ ਆਵਾਮ ਦੀ ਮਦਦ ਕਰਾਂਗੇ ਤੇ ਉਹਦੇ ਲਈ ਸਾਨੂੰ ਜਿਹੜਾ ਵੀ ਸੰਘਰਸ਼ ਕਰਨਾ ਪਿਆ ਉਹ ਕਰਾਂਗੇ, ਕਿਉਂਕਿ ਜਿਹੜੇ ਲੋਕਾਂ ਤੇ ਕਥਿਤ ਦੋਸ਼ ਨੇ, ਵਿਜੀਲੈਂਸ ਜਾਂਚ ਚੱਲ ਰਹੀ ਜਾਂ ਦੂਜੇ ਨੇ, ਉਹਨਾਂ ਲਈ ਅਸੀਂ ਅੱਗੇ ਅੱਗੇ ਆਵਾਂਗੇ।
ਤੇ ਤੂੰ ਉਹਨਾਂ ਨੂੰ ਕਹ ਲੋਕੀ ਤੇ ਉੱਥੇ ਖੜੇ ਆ, ਮੇਰੇ ਕੋਲ ਆ ਗਏ, ਜਾ ਗਏ, ਆ ਗਏ।
ਤੇ ਤੁਸੀਂ ਅੱਜ ਵੇਖ ਰਹੇ ਹੋ ਕਿ ਲੋਕਾਂ 'ਚ ਉਤਸ਼ਾਹ ਹੈ। ਮੇਰੇ ਨਾਲ ਮੌਜੂਦ ਨੇ ਜੀ ਜਿਨ੍ਹਾਂ ਨੇ ਸੰਘਰਸ਼ ਕੀਤਾ ਸੀ ਬਟਾਲੇ 'ਚ, ਤੇ ਵਿਜੇ ਤਰੇਨ ਜੀ ਜਿਹੜੇ ਲੋਕ ਇਨਸਾਫ ਪਾਰਟੀ ਦੇ ਨੇ। ਤੇ ਤੁਸੀਂ ਕੀ ਸਮਝਦੇ ਹੋ ਕਿ ਜਿਹੜਾ ਪੈਸਾ ਦੋਵਾਂ ਧਿਰਾਂ ਨੇ ਕਿਹਾ ਖਾਧਾ, ਤੇ ਉਹ ਵਾਕਈ ਸਾਹਮਣੇ ਆਉਣੇ ਚਾਹੀਦੇ ਨੇ ਬੰਦੇ?
ਬਿਲਕੁਲ, ਇਹ ਬਹੁਤ ਸੱਚਾਈ ਦੀ ਗੱਲ ਕੀਤੀ। ਇੰਦਰ ਸੇਖੜੀ ਭਾਈ ਦਾ ਮੈਂ ਧੰਨਵਾਦ ਕਰਦਾ, ਸੁੱਖ ਭਾਈ ਦਾ ਧੰਨਵਾਦ ਕਰਦਾ, ਉਹਨਾਂ ਨੇ ਪਰਸੈਂਟੇਜ ਵੀ ਦੱਸੀ, ਇਹ ਬਹੁਤ ਵਧੀਆ ਗੱਲ ਹੈ। ਪਰ ਇਹਦੀ ਜਿਹੜੀ ਨਿਰਪੱਖਤਾ ਹੋਣੀ ਚਾਹੀਦੀ ਹੈ, ਇਹ ਠੋਕ ਕੇ ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਇਸ ਚੀਜ਼ ਦੇ ਨਾਲ ਹਾਂ। ਦੂਜੀ ਗੱਲ ਰਹੀ ਸੀਵਰੇਜ ਦੀ, ਜਿਹਦੇ ਕਰਕੇ ਅੱਜ ਅਸੀਂ ਖੜੇ ਹਾਂ। 175 ਕਰੋੜ ਪਾਸ ਹੋਇਆ, 3 ਸਾਲ ਬਾਅਦ ਇੱਥੇ ਜਦੋਂ ਮੀਟਿੰਗ ਸੱਦੀ ਗਈ, ਬਾਹਰੋਂ ਬੰਬੇ ਤੋਂ ਟੀਮ ਆਈ, ਉਹਨਾਂ ਨੇ ਆ ਕੇ ਜਿਹੜੀ ਜ਼ਮੀਨ ਲਈ ਸੀ ਉਹ ਜ਼ਮੀਨ ਨੂੰ ਰਿਜੈਕਟ ਕਰ ਦਿੱਤਾ। ਠੀਕ ਹੈ ਜੀ। ਇਹਨਾਂ ਨੂੰ ਪਹਿਲਾਂ 3 ਸਾਲ ਕਿਉਂ ਨਹੀਂ ਪਤਾ ਲੱਗਾ ਕਿ ਜ਼ਮੀਨ ਜਿਹੜੀ ਸ਼ਹਿਰ ਦੇ ਨਾਲ ਲੱਗਦੀ ਹੈ ਤੇ ਇੱਥੇ ਗੰਦਗੀ ਪੈ ਜਾਏਗੀ ਤੇ ਇੱਥੇ ਬਿਮਾਰੀਆਂ ਫੈਲ ਜਾਣਗੀਆਂ? ਘਰਾਂ ਦੇ ਵਿੱਚ ਜਿਹੜੀ ਹੁਣ ਗੰਦਗੀ ਫੈਲ ਰਹੀ ਹੈ, ਇਹ ਸਾਰਾ ਬੰਦ ਪਿਆ ਹੈ ਸੀਵਰੇਜ, ਇਹਦਾ ਕੌਣ ਹੱਲ ਕਰੇਗਾ? ਹੁਣ ਆਏ ਨੇ ਅੱਜ ਸੀਓ ਸਾਹਿਬ, ਉਹਨਾਂ ਨਾਲ ਗੱਲ ਕਰਾਂਗੇ।
ਚਲੋ ਜੀ, ਤੁਸੀਂ ਵਧਾਈ ਦੇ ਸਾਰੇ ਪਾਤਰ ਹੋ ਕਿ ਤੁਹਾਡਾ ਜਿਹੜਾ ਸੰਘਰਸ਼ ਹੈ ਉਹ ਦਿਖਣ ਲੱਗਿਆ ਤੇ ਸੜਕ ਜਿਹੜੀ ਆ ਬਣਨੀ ਸ਼ੁਰੂ ਹੋ ਗਈ ਹੈ, ਜਿਹੜੀ ਕਿ ਪਿਛਲੇ 10 ਸਾਲ ਤੋਂ ਨਹੀਂ ਬਣੀ ਤੇ ਲੋਕ ਬੜੀ ਮਾੜੀ ਹਾਲਤ ਸੀ।
ਬਾਕੀ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਵਿਸ਼ਵ ਪੰਜਾਬੀ ਚੈਨਲ ਦਾ। ਸੈਂਡੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਮੁਹਿੰਮ ਤੇ ਲੈ ਕੇ ਆਏ ਜੇ। ਅੱਜ ਜੇ ਸੀਓ ਸਾਹਿਬ ਆ ਰਹੇ ਨੇ, ਕੱਲ ਜੇ ਕੇਪੀ ਗੋਇਲ ਸਾਹਿਬ ਆਏ ਸੀ, ਉਹਦੇ ਵਿੱਚ ਸਭ ਤੋਂ ਜ਼ਿਆਦਾ ਵੱਡਾ ਹੱਥ ਵਿਸ਼ਵ ਪੰਜਾਬੀ ਚੈਨਲ ਦਾ ਜਾਂ ਮੇਰੇ ਪੱਤਰਕਾਰ ਭਰਾਵਾਂ ਦਾ, ਕਿਉਂਕਿ ਇਹ ਜਿਹੜੀ ਸਾਡੀ ਆਵਾਜ਼ ਹੈ ਤੁਸੀਂ ਚੰਡੀਗੜ੍ਹ ਤੱਕ ਪਹੁੰਚਾਈ ਹੈ, ਉੱਥੇ ਜਾ ਕੇ ਤੁਹਾਡੀ ਆਵਾਜ਼ ਵੱਜੀ ਹੈ ਤੇ ਇਹਨਾਂ ਨੂੰ ਅੱਜ ਭੜਥੂ ਪਿਆ, ਗੱਡੀਆਂ ਦੀਆਂ ਗੱਡੀਆਂ ਘੁੰਮਣ ਡੀਆਂ। ਨਹੀਂ ਤੇ ਇੱਥੇ ਪ੍ਰਸ਼ਾਸਨ ਸੁੱਤਾ ਸੀ ਬਿਲਕੁਲ, ਲੀਡਰਸ਼ਿਪ ਸਾਰੀ ਸੁੱਤੀ ਸੀ, ਕੋਈ ਨਹੀਂ ਸੀ।
ਅੱਛਾ, ਤੁਸੀਂ ਦੱਸੋ ਜੀ ਸੰਧੂ ਜੀ ਕਿ ਤੁਹਾਡਾ ਸੜਕ ਬਣਨੀ ਸ਼ੁਰੂ ਹੋ ਗਈ ਹੈ, ਤੁਹਾਡੇ ਕੀ ਵਿਚਾਰ ਨੇ ਇਸ ਬਾਰੇ?
ਵਿਚਾਰ ਇਹ ਸੜਕ ਬਣਨੀ ਸ਼ੁਰੂ ਹੋ ਗਈ ਆ, ਬਹੁਤ ਵਧੀਆ ਗੱਲ ਆ। ਪਰ ਇਹ ਜੋ ਵੀ ਕੁਝ ਹੋਇਆ ਨਾ, ਵਿਸ਼ਵ ਪੰਜਾਬੀ ਟੀਵੀ ਚੈਨਲ ਨੇ ਕੀਤਾ। ਜੇ ਦਿੱਲੀ ਤੱਕ ਖਬਰਾਂ ਪਹੁੰਚੀਆਂ, ਸੀਐਮ ਤੱਕ ਖਬਰਾਂ ਪਹੁੰਚੀਆਂ, ਇਹ ਵਿਸ਼ਵ ਪੰਜਾਬੀ ਟੀਵੀ ਕਰਕੇ ਪਹੁੰਚੀਆਂ। ਸਾਨੂੰ ਕੋਈ ਜਾਣਦਾ ਨਹੀਂ ਤੇ ਵਿਸ਼ਵ ਪੰਜਾਬੀ ਟੀਵੀ ਨੇ ਸਭ ਕੁਝ ਪਹੁੰਚਾਤਾ। ਹੁਣ ਸੜਕ ਹੀ ਬਣ ਗਈ ਆ, ਸਾਰੇ ਅਫਸਰ ਚੱਲ ਕੇ ਸਾਡੇ ਕੋਲ ਆਉਂਦੇ ਨੇ। ਕਿਤੇ ਇੱਥੇ ਬਟਾਲੇ 'ਚ ਕੋਈ ਡਰਦਾ ਆਉਂਦਾ ਨਹੀਂ।
ਇੰਨਾ ਰੁਪਈਆ ਬਟਾਲੇ ਦੇ ਵਿੱਚ ਆਇਆ, ਲੱਗਾ ਕਿਤੇ ਨਹੀਂ ਆ। ਤੇ ਮੈਂ ਤਾਂ ਕਹਿੰਦਾ ਵੀ ਜਿਹੜਾ ਬੰਦੇ ਨੇ ਹੇਰਾਫੇਰੀ ਕੀਤੀ ਆ, ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ ਤੇ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਸੁੱਟਣਾ ਚਾਹੀਦਾ ਆ, ਤੇ ਫੇਰ ਹੀ ਇਹ ਕੰਮ ਸਹੀ ਹੋਣਾ, ਨਹੀਂ ਤੇ ਦੁਨੀਆਦਾਰੀ ਸਭ ਠੱਗ ਚਲੀ ਜਾਣੇ ਆ।
ਤੁਸੀਂ ਵੇਖਿਆ ਜੀ ਕਿਦਾਂ ਲੋਕੀ ਵੀ ਸਾਰੇ ਚਾਹੁੰਦੇ ਨੇ ਕਿ ਜਿਹੜਾ ਚੋਰ ਬਜ਼ਾਰੀ ਦਾ ਸਿਸਟਮ ਹੈ ਸਾਡੇ ਪ੍ਰਸ਼ਾਸਨ 'ਚ, ਉਹ ਖਤਮ ਹੋਣਾ ਚਾਹੀਦਾ। ਤੇ ਬਾਕੀ ਤੁਸੀਂ ਵੇਖੋ ਕਿ ਹੁਣ ਵਿਸ਼ਵਾਮਿੱਤਰ ਸੇਖੜੀ ਮਾਰਗ ਹੈ ਤੇ ਇੱਥੇ ਸੜਕ ਜਿਹੜੀ ਏ, ਮੈਂ ਆਪਣੇ ਕੈਮਰਾਮੈਨ ਨੂੰ ਸੰਦੀਪ ਜੀ ਨੂੰ ਕਹਾਂਗਾ ਕਿ ਉਹ ਸੜਕ ਦਿਖਾਉਣ ਕਿ ਕਿੱਦਾਂ ਬਣਨੀ ਸ਼ੁਰੂ ਹੋ ਗਈ ਏ। ਇਹ ਉਹ ਸੜਕ ਰੋਡ ਹੈ ਜੀ ਜਿੱਥੇ ਲੋਕ ਬੱਤਰ ਜ਼ਿੰਦਗੀ ਬਤੀਤ ਕਰ ਰਹੇ ਸਨ। ਕੁਛ ਹੋਇਆ ਲੋਕਾਂ ਦੇ ਪ੍ਰੋਟੈਸਟ ਨਾਲ, ਆਵਾਮ ਨਾਲ। ਇਸੇ ਕਰਕੇ ਅਸੀਂ ਹਰ ਵੀਡੀਓ 'ਚ ਬੇਨਤੀ ਕਰਦੇ ਹਾਂ ਕਿ ਜੇ ਆਪਣੇ ਹੱਕ ਲੈਣੇ ਨੇ ਤੇ ਖੁੱਲ੍ਹ ਕੇ ਬੋਲੋ। ਖੁੱਲ੍ਹ ਕੇ ਬੋਲੋਗੇ, ਇਹਨਾਂ ਦੇ ਧੌਣ ਤੇ ਗੋਡਾ ਰੱਖੋਗੇ ਪ੍ਰਸ਼ਾਸਨ ਅਧਿਕਾਰੀਆਂ ਤੇ, ਤਾਂ ਤੁਹਾਨੂੰ ਕੁਝ ਮਿਲਣਾ।
ਬੁਰਾ ਲੱਗਣਾ ਚਾਹੀਦਾ, ਬੁਰਾ ਲੱਗਣਾ ਚਾਹੀਦਾ।
ਲਓ ਯਾਰ, ਉਹ ਪਰਵਿੰਦਰ ਕਰਨੀ ਪਈ। ਹਾਂ, ਕਰਨੀ ਆ। ਵਿੱਕੀ ਭਾਜੀ ਯਾਰ ਠੀਕ ਨਹੀਂ ਹੈਗਾ। ਉਹ ਫੋਟੋ ਨਾ।
ਤੇ ਮਾਨਯੋਗ ਮੈਂਬਰ ਪਾਰਲੀਮੈਂਟ ਸੁਨੀਲ ਜਾਖੜ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀਆਂ ਬਟਾਲੇ ਦੀਆਂ ਸਮੱਸਿਆਵਾਂ ਨੂੰ ਸੋਲਵ ਕਰਨ ਲਈ ਇੱਕ ਬਹੁਤ ਵੱਡਾ ਕਦਮ ਚੱਕਿਆ ਹੈ। ਅੱਜ ਬਟਾਲੇ ਦੇ ਵਿੱਚ ਸਾਡੇ ਸੀਵਰ ਬੋਰਡ ਦੇ ਜਿਹੜੇ ਸੀਐਮਡੀ ਨੇ ਮਿਸਟਰ ਅਜੇ ਸ਼ਰਮਾ ਜੀ, ਇਹਨਾਂ ਦੀ ਪੂਰੀ ਟੀਮ ਜਿਹੜੀ ਹੈ ਇੱਥੇ ਨਾਲ ਆ ਗਈ। ਇਹਨਾਂ ਨੇ ਪਿਛਲੇ 2-3 ਘੰਟਿਆਂ 'ਚ ਸਾਰੇ ਬਟਾਲੇ ਦੇ ਜਿਹੜੇ ਸੀਵਰ ਜਿੱਥੇ ਜਿੱਥੇ ਪ੍ਰੋਬਲਮ ਹੈ, ਉਹਨੂੰ ਸਟੱਡੀ ਕਰ ਲਿੱਤਾ। ਸਾਡੇ ਨਾਲ ਮੀਟਿੰਗ ਹੋਈ ਹੈ। ਮੀਟਿੰਗ 'ਚ ਜਿਹੜੇ ਮੇਜਰ ਫੈਸਲੇ ਹੋਏ ਨੇ, ਜਿਹੜੇ ਕਿ ਪੰਜਾਬ ਦੇ ਵਿੱਚ ਇੱਕ ਲੈਂਡਮਾਰਕ ਫੈਸਲੇ ਹੋਏ ਨੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਨੰਬਰ 1 ਕਿ ਬਟਾਲੇ ਦਾ ਜਿਹੜਾ ਸੀਵਰ ਹੈ, ਜਿੱਥੇ ਕਿਤੇ ਬੰਦ ਹੈ, ਇਮੀਡੀਏਟਲੀ ਇਹ ਸਾਰਾ ਠੀਕ ਕਰਾ ਦੇਣਗੇ। ਇਹਨਾਂ ਨੇ ਆਉਂਦੇ ਹੀ ਸਭ ਤੋਂ ਪਹਿਲਾਂ ਸ਼ਰਮਾ ਸਾਹਿਬ ਨੇ ਜਿਹੜਾ ਸਾਡਾ ਡਿਸਪੋਜ਼ਲ ਸਿਸਟਮ ਸੀਗਾ, ਉਹ ਜਿਹੜਾ ਪਿਛਲੇ 1.5-2 ਮਹੀਨੇ ਤੋਂ ਬੰਦ ਪਿਆ ਸੀ, ਚਾਲੂ ਕਰ ਦਿੱਤਾ ਔਰ ਪਾਣੀ ਸਾਰਾ ਖਿੱਚ ਕੇ ਜਿਹੜਾ ਵਾ ਉਹ ਡਿਸਪੋਜ਼ ਹੋਣਾ ਸ਼ੁਰੂ ਹੋ ਗਿਆ। ਇਹਨਾਂ ਨੇ ਨਾਲ ਇੱਕ ਫੈਸਲਾ ਕੀਤਾ ਕਿ ਬਟਾਲੇ ਦੀ ਸਮੱਸਿਆ ਨੂੰ ਪਰਮਾਨੈਂਟ ਹੱਲ ਕਰਨ ਦੇ ਲਈ, ਤਾਂ ਕਿ ਅਗਲੇ 50-60 ਸਾਲ ਕੋਈ ਪ੍ਰੋਬਲਮ ਨਾ ਆਵੇ, ਦੋ ਸਟ੍ਰੈਟਜੀਆਂ ਬਣਾਈਆਂ ਗਈਆਂ। ਪਹਿਲੀ ਸਟ੍ਰੈਟਜੀ ਸ਼ਾਰਟ ਟਰਮ। ਸ਼ਾਰਟ ਟਰਮ ਇਹਨਾਂ ਨੇ ਇੱਕ ਟਾਸਕ ਫੋਰਸ ਬਣਾਤੀ ਹੈ, ਜਿਹਦੇ 'ਚ ਅਫਸਰ ਹੋਣਗੇ ਔਰ ਜਿਹੜੇ ਪਬਲਿਕ ਦੇ ਨੁਮਾਇੰਦੇ ਨੇ ਉਹ ਜਾਖੜ ਸਾਹਿਬ ਤੇ ਸੀਐਮ ਸਾਹਿਬ ਨੋਮੀਨੇਟ ਕਰਨਗੇ। ਇਹ ਟਾਸਕ ਫੋਰਸ ਜਿਹੜੀ ਹੈ, ਇਹਦਾ ਕੰਮ ਹੋਏਗਾ ਕਿ ਬਟਾਲੇ 'ਚ ਜਿੱਥੇ ਸੀਵਰ ਦੀ ਪ੍ਰੋਬਲਮ ਹੈ, ਸਿੱਧਾ ਇਹਨਾਂ ਦੇ ਆਫਿਸ ਦੇ ਵਿੱਚ ਮੋਨੀਟਰਿੰਗ ਸੈੱਲ ਹੈ ਜਿਹੜਾ ਇੱਕ ਬਣਾਉਣ ਲੱਗੇ ਨੇ, ਉੱਥੇ ਰਿਪੋਰਟ ਕਰਨਗੇ ਔਰ ਉੱਤੋਂ ਹੈੱਡਕੁਆਟਰ ਤੋਂ ਮੋਨੀਟਰਿੰਗ ਹੋਏਗੀ ਬਟਾਲੇ ਦੀ ਕਿ ਬਟਾਲਾ ਸੀਵਰ ਕਦੀ ਬੰਦ ਨਾ ਹੋਵੇ। ਦੂਸਰਾ ਲੌਂਗ ਟਰਮ, ਮੈਂ ਧੰਨਵਾਦ ਕਰਨਾ ਕੈਪਟਨ ਸਾਹਿਬ ਦਾ ਔਰ ਜਾਖੜ ਸਾਹਿਬ ਦਾ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਫੈਸਲਾ ਲਿੱਤਾ ਵਾ ਕਿ ਜਿਹੜਾ ਅਸੀਂ ਅੰਮ੍ਰਿਤ ਸਕੀਮ ਦੀ ਮੰਗ ਕਰਦੇ ਸੀਗੇ। ਅੰਮ੍ਰਿਤ ਸਕੀਮ ਦਾ ਮਤਲਬ ਇਹ ਹੈ ਕਿ ਬਟਾਲੇ ਦੇ ਸਾਰੇ ਜਿਹੜੇ ਨਵੇਂ ਪਿੰਡ ਪਏ ਨੇ ਜਾਂ ਜਿੰਨੇ ਪੁਰਾਣੇ ਸ਼ਹਿਰ ਦੇ ਲੋਕੈਲਿਟੀਜ਼ ਹੈ, ਸਾਰਿਆਂ 'ਚ ਸੀਵਰ 100% ਕਵਰੇਜ ਹੋਣਾ, 100%। ਕੋਈ ਐਸੀ ਗਲੀ ਨਹੀਂ ਹੋਏਗੀ, ਮੁਹੱਲਾ ਨਹੀਂ ਹੋਏਗਾ ਜਿੱਥੇ ਸੀਵਰ ਨਾ ਪਵੇ। ਵਾਟਰ ਸਪਲਾਈ ਪਏਗੀ, ਸਟਰੀਟ ਲਾਈਟ ਲੱਗੇਗੀ। 162 ਕਰੋੜ ਦੀ ਜਿਹੜੀ ਅੰਮ੍ਰਿਤ ਸਕੀਮ ਸੀਗੀ, ਉਹ ਪਾਸ ਕਰਾ ਕੇ ਹੋਈ ਸੀਗੀ, ਉਹਦੇ ਫੰਡਸ ਨਹੀਂ ਸੀ ਅਰੇਂਜ ਹੋ ਰਹੇ। ਸ਼ਰਮਾ ਜੀ ਆਏ, ਇਹਨਾਂ ਨੇ ਅਨਾਉਂਸ ਕਰਤਾ ਕਿ ਸਰਕਾਰ ਕੋਲੋਂ ਫੰਡਸ ਇਹਨਾਂ ਨੇ ਲੈ ਲਏ ਨੇ। ਇਹਨਾਂ ਨੇ ਕਿਤੋਂ ਵੀ ਟਾਈ ਅਪ ਕਰਕੇ ਬਟਾਲੇ ਲਈ ਅੰਮ੍ਰਿਤ ਸਕੀਮ ਦੇ ਪੈਸੇ ਅਰੇਂਜ ਕਰਤੇ ਨੇ। ਹੁਣ ਅਗਲੇ 10 ਦਿਨਾਂ ਦੇ ਵਿੱਚ ਵਿੱਚ 162 ਕਰੋੜ ਦੇ ਟੈਂਡਰ ਅੰਮ੍ਰਿਤ ਸਕੀਮ ਦੇ ਉਹ ਸੀਵਰ ਬੋਰਡ ਲਾਉਣ ਲੱਗਾ, ਯਾਨੀ ਕਿ ਇਲੈਕਸ਼ਨ ਅਨਾਉਂਸ ਹੋਣ ਤੋਂ ਪਹਿਲਾਂ ਪਹਿਲਾਂ ਸਾਡੇ ਬਟਾਲੇ ਜਿਹੜਾ ਵਾ 16 ਸ਼ਹਿਰਾਂ ਚੋਂ ਇੱਕ ਸ਼ਹਿਰ ਆ ਬਟਾਲਾ ਜਿੱਥੇ ਅੰਮ੍ਰਿਤ ਸਕੀਮ ਲੱਗਣੀ ਹੈ, ਉਹਦੇ ਟੈਂਡਰ ਹੋ ਜਾਣਗੇ। ਮਤਲਬ ਕਿ ਬਟਾਲੇ 'ਚ ਅੰਮ੍ਰਿਤ ਸਕੀਮ ਜਿਹੜੀ ਹੈ ਲਾਂਚ ਹੋ ਜਾਏਗੀ। ਇਹ ਬਹੁਤ ਵੱਡਾ, ਬਹੁਤ ਹੀ ਵੱਡਾ ਕਦਮ ਜਿਹੜਾ ਚੱਕਿਆ ਗਿਆ। ਇਹਦਾ ਵੀ ਮੈਂ ਧੰਨਵਾਦ ਕੈਪਟਨ ਸਾਹਿਬ ਦਾ ਤੇ ਜਾਖੜ ਸਾਹਿਬ ਦਾ ਕਰਨਾ ਕਿ ਉਹਨਾਂ ਨੇ ਇਹ ਫੈਸਲੇ ਕਰਾ ਦਿੱਤੇ ਨੇ। ਇੱਕ ਜਿਹੜੀ ਨਵੀਂ ਚੀਜ਼ ਹੈ ਇਹਨਾਂ ਨੇ ਆਪਣੇ ਸੀਐਮਡੀ ਸਾਹਿਬ ਨੇ ਦੱਸੀ ਆ, ਇਹ ਪਹਿਲੀ ਵਾਰੀ ਪੰਜਾਬ 'ਚ ਲਾਗੂ ਹੋਣ ਲੱਗੀ। ਪਹਿਲਾਂ ਕੀ ਹੁੰਦਾ ਸੀਗਾ ਕਿ ਠੇਕੇਦਾਰ ਠੇਕਾ ਲੈ ਜਾਂਦੇ ਸੀਗੇ ਤੇ ਮੁੜ ਕੇ ਸੜਕ ਜਿਹੜੀ ਹੈ 2 ਮਹੀਨੇ ਬਾਅਦ ਟੁੱਟ ਜਾਂਦੀ ਸੀ। ਸੀਵਰ ਵਾਲੇ ਸੀਵਰ ਜਿਹਨੂੰ ਠੇਕਾ ਦਿੱਤਾ ਸੀਵਰ ਪਾ ਦਿੱਤਾ, ਸੀਵਰ ਜਿਹੜਾ ਵਾ ਉਹ ਗਲਤ ਪੈ ਜਾਂਦਾ ਸੀ ਤੇ ਚੱਲਦਾ ਹੀ ਨਹੀਂ ਸੀ। ਇਹਨਾਂ ਨੇ ਅੱਜ ਬਟਾਲੇ ਆ ਕੇ ਫੈਸਲਾ ਕਰਤਾ ਕਿ ਜਿਸ ਤਰ੍ਹਾਂ ਨੈਸ਼ਨਲ ਹਾਈਵੇ ਬਣਦੇ ਨੇ ਤੇ ਗਵਰਨਮੈਂਟ ਆਫ ਇੰਡੀਆ ਉਹ ਜਿਹੜੀ ਕੰਪਨੀ ਨੈਸ਼ਨਲ ਹਾਈਵੇ ਬਣਾਉਂਦੀ ਹੈ ਅਗਲੇ 10 ਸਾਲ ਦੀ ਮੇਨਟੇਨੈਂਸ ਵੀ ਨਾਲ ਦਿੰਦੀ। ਇਹਨਾਂ ਨੇ ਕਿਹਾ ਕਿ ਬਟਾਲੇ ਜਿਹੜੀ ਅੰਮ੍ਰਿਤ ਸਕੀਮ ਬਣੇਗੀ, ਜਿਹੜੀ ਅਗਲੇ ਕਿਸੇ ਵੀ ਕੰਪਨੀ ਨੂੰ ਦਿੱਤੀ ਜਾਏਗੀ, ਨੈਸ਼ਨਲ ਜਾਂ ਇੰਟਰਨੈਸ਼ਨਲ ਕੰਪਨੀ ਆਏ, ਇਹਨਾਂ ਨੇ ਬਿਡਿੰਗ ਕਰਨੀ ਆ। ਮੇਰਾ ਖਿਆਲ ਇਲੈਕਟ੍ਰੋਨਿਕ ਬਿਡਿੰਗ ਕਰਦੇ ਨੇ ਅੱਜ ਕੱਲ੍ਹ, ਟੈਂਡਰ ਜਿਹੜੇ ਪੈਂਦੇ ਨੇ ਈ ਟੈਂਡਰਿੰਗ ਹੋਣੀ ਹੈ। ਕੋਈ ਵੀ ਦੁਨੀਆ ਦੀ ਕੰਪਨੀ ਆ ਕੇ ਜਿਹੜੀ ਬਣਾਏਗੀ, ਇਹ 162 ਕਰੋੜ ਜਿਹੜਾ ਲੱਗੇਗਾ। ਪਹਿਲੇ ਦਿਨ ਤੋਂ ਕੰਪਨੀ ਨੂੰ ਕਹਿ ਦਿੱਤਾ ਜਾਏਗਾ ਕਿ ਬਟਾਲੇ ਦੇ ਐਗਜ਼ਿਸਟਿੰਗ ਸੀਵਰ ਦੀ ਮੇਨਟੇਨੈਂਸ ਤੇ ਆਉਣ ਵਾਲੇ 10 ਸਾਲ ਦੀ ਮੇਨਟੇਨੈਂਸ ਜਿਹੜਾ ਨਵਾਂ ਸੀਵਰ ਪਏਗਾ।
ਦੋਸਤੋ, ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਸਾਰੇ ਪੋਲੀਟੀਕਲ ਲੋਕ ਜਿਹੜੇ ਵੱਖ-ਵੱਖ ਪਾਰਟੀਆਂ ਦੇ ਅੱਜ ਉਹ ਬਟਾਲਾ 'ਚ ਮੌਜੂਦ ਸਨ, ਕਿਉਂਕਿ ਇੱਥੇ ਜਿਹੜਾ ਲੋਕਾਂ ਨੇ ਬਹੁਤ ਵੱਡਾ ਪ੍ਰੋਟੈਸਟ ਕੀਤਾ ਸੀ, ਉਸ ਤੋਂ ਬਾਅਦ ਦਿੱਲੀ ਤੱਕ ਤੇ ਆਪਣਾ ਇਹ ਪੰਜਾਬ ਦੇ ਜਿਹੜੇ ਆਲਾ ਅਧਿਕਾਰੀ ਉਹ ਜਾਗੇ, ਉਹਨਾਂ ਨੇ ਵੇਖਿਆ ਵਾਕਿਆ ਹੀ ਆਣ ਕੇ ਵੀ ਇੱਥੇ ਬੜੀ ਮਾੜੀ ਹਾਲਤ ਹੈ ਤੇ ਕੰਮ ਸ਼ੁਰੂ ਹੋ ਗਿਆ। ਤੇ ਕ੍ਰੈਡਿਟ ਜਿਹੜਾ ਮਰਜ਼ੀ ਲੈ ਜੇ, ਭਾਵੇਂ ਉਹ ਸੇਖੜੀ ਸਾਹਿਬ ਲੈ ਜਾਣ, ਭਾਵੇਂ ਉਹ ਤ੍ਰਿਪਤ ਬਾਜਵਾ ਜੀ ਲੈ ਜਾਣ, ਭਾਵੇਂ ਅਮਰਦੀਪ ਚੀਮਾ ਜੀ ਲੈ ਜਾਣ, ਭਾਵੇਂ ਹੋਰ ਕੋਈ ਲੈ ਜੇ, ਭਾਵੇਂ ਲੋਕ ਇਨਸਾਫ ਪਾਰਟੀ ਲੈ, ਕੋਈ ਵੀ ਲੈ, ਲੇਕਿਨ ਇਹ ਕ੍ਰੈਡਿਟ ਜਾਂਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਪ੍ਰੋਟੈਸਟ ਕੀਤਾ ਤੇ ਸਰਕਾਰ ਨੂੰ ਜਗਾਇਆ। ਇਸੇ ਤਰ੍ਹਾਂ ਸਾਰੇ ਪੰਜਾਬ ਵਿੱਚ ਜੇਕਰ ਅਸੀਂ ਆਪਣੇ ਅਧਿਕਾਰ ਲੈਣੇ ਆ, ਬੁਨਿਆਦੀ ਸਹੂਲਤਾਂ ਲੈਣੀਆਂ, ਤੇ ਸਾਨੂੰ ਦੇਰ ਸਵੇਰ ਜਾਗਣਾ ਪਏਗਾ, ਇਹਨਾਂ ਦੀ ਧੌਣ ਤੇ ਗੋਡਾ ਰੱਖਣਾ ਪਏਗਾ, ਤਾਂ ਇਹ ਸਾਡੇ ਕੰਮ ਆਉਣਗੇ। ਅਦਰਵਾਈਜ਼ ਸਾਨੂੰ ਲੋਲੀਪੌਪ ਤੋਂ ਸਿਵਾਏ ਇਹਨਾਂ ਕੁਝ ਨਹੀਂ ਦੇਣਾ। ਤੇ ਤਗੜੇ ਹੋਵੋ, ਜਾਗੋ। Vishav TV ਹਰ ਟਾਈਮ ਹਰ ਜਗ੍ਹਾ ਇਹੋ ਜਿਹੇ ਕੰਮ 'ਚ ਤੁਹਾਡੇ ਨਾਲ ਮੋਢੇ ਨਾਲ ਮੋਢਾ ਖਿਲਾਰ ਕੇ ਨਹੀਂ ਲਾ ਕੇ ਖਲੋਏਗਾ, ਬਲਕਿ ਅੱਗੇ ਹੋ ਕੇ ਖਲੋ ਕੇ ਆਵਾਮ ਨੂੰ ਸੁੱਤੀ ਨੂੰ ਜਗਾਏਗਾ। ਧੰਨਵਾਦ।